ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਮੈਂ ਹਾਂ surinder dalla, ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਵਾਈ ਵਿਸਵਤ ਵੈਂਕਟ ਵਾਤਸਾਇਨ ਜੀ। ਬਹੁਤ ਬਹੁਤ ਸਵਾਗਤ ਹੈ ਵੈਂਕਟ ਸਾਹਿਬ ਤੁਹਾਡਾ। ਸੋ ਵੈਂਕਟ ਸਾਹਿਬ ਬਹੁਤ ਲੰਮੇ ਸਮੇਂ ਤੋਂ ਪੰਜਾਬ 'ਚ ਪੱਤਰਕਾਰਤਾ ਕਰਦੇ ਨੇ, ਅੰਗਰੇਜ਼ੀ, ਹਿੰਦੀ, punjabi ਅਖਬਾਰਾਂ ਦੇ ਨਾਲ ਬਹੁਤ ਲੰਮਾ ਤਜਰਬਾ ਹੈ ਔਰ ਅੱਜ ਵਿਸ਼ਾ ਵੀ ਜਿਹੜਾ ਬੜਾ ਮਹੱਤਵਪੂਰਨ ਹੈ। ਆਮ ਤੌਰ ਤੇ ਅੱਜ ਕੱਲ੍ਹ ਇੱਕ ਸ਼ਬਦ ਵਰਤਿਆ ਜਾਂਦਾ ਹੈ ਧਰੁਵੀਕਰਨ, ਔਰ ਪੋਲੀਟੀਕਲ ਪਾਰਟੀਆਂ ਦੀ ਕੋਸ਼ਿਸ਼ ਹੁੰਦੀ ਹੈ ਕਿ ਧਰੁਵੀਕਰਨ ਹੋਵੇ। ਧਰੁਵੀਕਰਨ ਆਮ ਤੌਰ ਤੇ ਅਸੀਂ ਕਹਿ ਦਿੰਦੇ ਹਾਂ ਵੋਟਾਂ ਦੀ ਵੰਡ, ਜਦੋਂ ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਖੜੀਆਂ ਹੋਣ ਜਾਂ ਬਹੁਤ ਸਾਰੇ ਕੈਂਡੀਡੇਟ ਖੜੇ ਹੋਣ, ਵੋਟਾਂ ਦਾ ਆਪਸ ਦੇ ਵਿੱਚ ਵੰਡ ਜਾਣਾ ਔਰ ਕਿਸੇ ਵਿਸ਼ੇਸ਼ ਮੁੱਦੇ ਤੇ ਅਗਰ ਕੋਈ ਪਾਰਟੀ ਬਾਕੀਆਂ ਨਾਲੋਂ ਜ਼ਿਆਦਾ ਵੋਟਾਂ ਹਾਸਲ ਕਰਦੀ ਹੈ ਤੇ ਉਸ ਵੋਟ ਵੰਡ ਦਾ ਉਸ ਨੂੰ ਲਾਭ ਮਿਲਦਾ ਹੈ। ਸੋ ਪੰਜਾਬ 'ਚ ਇਸ ਵਾਰ ਇਹ ਚਰਚਾਵਾਂ ਨੇ ਕਿ ਵੋਟਾਂ ਦੀ ਵੰਡ ਖੂਬ ਹੋਣੀ ਹੈ ਤੇ ਕਈ ਮੁੱਦਿਆਂ ਤੇ ਧਰੁਵੀਕਰਨ ਦਾ ਭਾਵ ਹੈ ਕਿ ਕਿਸੇ ਇੱਕ ਮੁੱਦੇ ਤੇ, ਇੱਕ ਮੁੱਦਾ ਜਿਹੜਾ ਉਹ ਧਰੁਵ ਬਣ ਜਾਂਦਾ ਹੈ ਤੇ ਲਗਭਗ ਸਾਰੇ ਉਸ ਮੁੱਦੇ ਦੇ ਆਲੇ ਦੁਆਲੇ ਘੁੰਮਦੇ ਨੇ। ਸੋ ਪੰਜਾਬ ਦੇ ਵਿੱਚ ਇਸ ਵਕਤ ਕੀ ਧਰੁਵੀਕਰਨ ਦੀ ਸਥਿਤੀ ਹੈ ਸਿੱਖ ਵੋਟਾਂ ਦੇ ਵਿੱਚ ਜਾਂ ਗੈਰ ਸਿੱਖ ਵੋਟਾਂ ਦੇ ਵਿੱਚ? ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਮੈਜੋਰਿਟੀ ਵੋਟ ਹੈ ਉਹ ਸਿੱਖ ਭਾਈਚਾਰੇ ਦੀ ਵੋਟ ਹੈ ਔਰ ਸਾਰੀਆਂ ਪੋਲੀਟੀਕਲ ਪਾਰਟੀਆਂ ਦੀ ਕੋਸ਼ਿਸ਼ ਇਹ ਹੈ ਕਿ ਜਦ ਤੱਕ ਸਿੱਖ ਭਾਈਚਾਰੇ ਦੀ ਵੋਟ ਨਹੀਂ ਮਿਲਦੀ, ਪੰਜਾਬ ਦੇ ਵਿੱਚ ਜਿੱਤਿਆ ਨਹੀਂ ਜਾ ਸਕਦਾ। ਹੁਣ ਜੇ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਵੀ ਦੇਖਦੇ ਹਾਂ ਤੇ ਪ੍ਰਧਾਨ ਮੰਤਰੀ ਨਰਿੰਦਰ modi ਨੇ ਤਿੰਨ ਰੈਲੀਆਂ ਦੇ ਵਿੱਚੋਂ ਦੋ ਰੈਲੀਆਂ ਸਿਰ ਦੇ ਉੱਪਰ ਪਗੜੀ ਬੰਨ੍ਹ ਕੇ ਕੀਤੀਆਂ। ਸਿੱਖ ਪਰੰਪਰਾਵਾਂ, ਮਰਿਆਦਾਵਾਂ ਦੀ ਬਹੁਤ ਇੱਜ਼ਤ ਕਰਦੇ ਨੇ ਪ੍ਰਧਾਨ ਮੰਤਰੀ ਨਰਿੰਦਰ modi ਔਰ ਸਿੱਖਾਂ ਲਈ ਇੱਕ ਪ੍ਰਧਾਨ ਮੰਤਰੀ ਹੋਣ ਦੇ ਨਾਤੇ ਉਹਨਾਂ ਨੇ ਕੀ ਕੀ ਕੀਤਾ, ਲਗਾਤਾਰ ਪੰਜਾਬ 'ਚ ਇਹ ਗੱਲਾਂ ਦੱਸੀਆਂ ਜਾ ਰਹੀਆਂ ਨੇ। ਅੱਜ ਅਸੀਂ ਦੁਬਾਰਾ ਨਹੀਂ ਦੁਹਰਾਉਣੀਆਂ, ਪ੍ਰਧਾਨ ਮੰਤਰੀ ਬਹੁਤ ਕੁਝ ਦੱਸ ਚੁੱਕੇ ਨੇ ਕਿ ਮੈਂ ਕੀ ਕੀ ਕੀਤਾ ਹੈ। ਹਾਲਾਂਕਿ ਜਦੋਂ ਗੱਲ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਲਾਂਘੇ ਦੇ ਖੁੱਲਣ ਦੀ ਆਉਂਦੀ ਹੈ ਤੇ ਉਦੋਂ ਕੋਈ navjot Singh sidhu ਦਾ ਨਾਂ ਨਹੀਂ ਲੈਂਦਾ, ਉਹਦੀ ਭੂਮਿਕਾ ਵੀ ਬਹੁਤ ਵੱਡੀ ਸੀ। ਪਰ ਇਹ ਸਿਆਸਤ ਹੈ, ਹਰ ਪੋਲੀਟੀਕਲ ਪਾਰਟੀ ਕਹਿੰਦੀ ਹੈ ਕਿ ਜੋ ਕੀਤਾ ਬਸ ਅਸੀਂ ਕੀਤਾ, ਪਰ ਫੈਸਲਾ ਲੋਕਾਂ ਨੇ ਕਰਨਾ ਹੈ। ਲੋਕ ਜਾਣਦੇ ਨੇ ਕਿਹਨੇ ਕੀ ਕੀਤਾ ਤੇ ਕਿਹਨੇ ਕੀ ਨਹੀਂ ਕੀਤਾ। ਇਸੇ ਕਰਕੇ ਇਹ ਸਵਾਲ ਬੜੀ ਅਹਿਮੀਅਤ ਵਾਲਾ ਹੈ ਕਿ ਜਦੋਂ ਹੁਣ ਲੋਕਾਂ ਨੇ ਵੋਟਾਂ ਪਾਉਣੀਆਂ ਨੇ 1 ਜੂਨ ਨੂੰ, ਤੇ ਲੋਕ ਵੋਟ ਪੰਜਾਬ ਦੇ ਕਿਵੇਂ ਪਾਉਣਗੇ? ਕੀ ਪੰਜਾਬ ਦੇ ਵਿੱਚ ਪੰਥਕ ਵੋਟ, ਉਹ ਵੋਟ ਜਿਹੜੀ ਧਾਰਮਿਕ ਮੁੱਦਿਆਂ ਨੂੰ ਵੀ ਅਹਿਮੀਅਤ ਦਿੰਦੀ ਹੈ, ਜਿਹੜੀ ਸਿੱਖ ਪਰੰਪਰਾ, ਸਿੱਖ ਮਰਿਆਦਾ ਨੂੰ ਵੀ ਅਹਿਮੀਅਤ ਦਿੰਦੀ ਹੈ, ਉਹ ਵੋਟ ਕਿਸ ਤਰ੍ਹਾਂ ਨਾਲ ਪੰਜਾਬ ਦੇ ਵਿੱਚ ਕਿੰਨਾ ਕਿੰਨਾ ਮੁੱਦਿਆਂ ਤੇ ਆਧਾਰ ਤੇ ਕਿੰਨਾ ਕਿੰਨਾ ਪਾਰਟੀਆਂ ਨੂੰ ਜਾਂ ਉਮੀਦਵਾਰਾਂ ਨੂੰ ਪਏਗੀ, ਉਹਦੇ ਨਾਲ ਪੰਜਾਬ ਦਾ ਭਵਿੱਖ ਤੈਅ ਹੋਣਾ। ਸੋ ਸਧਾਰਨ ਸ਼ਬਦਾਂ ਦੇ ਵਿੱਚ ਜੇ ਮੈਂ ਗੱਲ ਕਰਾਂ, ਪੰਜਾਬ 'ਚ ਸਾਰੀਆਂ ਪਾਰਟੀਆਂ ਇਸ ਵਕਤ ਬਹੁ ਗਿਣਤੀ ਦੀ ਵੋਟ ਹਾਸਲ ਕਰਨਾ ਚਾਹੁੰਦੀਆਂ ਨੇ ਔਰ ਬਹੁ ਗਿਣਤੀ ਦੀ ਵੋਟ ਨੇ ਹੀ ਪੰਜਾਬ 'ਚ ਫੈਸਲਾ ਕਰਨਾ ਹੈ ਕਿ 13 ਦੇ ਵਿੱਚੋਂ ਵੱਧ ਸੀਟਾਂ ਕਿਸ ਨੇ ਜਿੱਤਣੀਆਂ ਨੇ। ਸੋ ਵੈਂਕਟ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਨਾਲ ਸਵਾਲ ਕਰੂੰਗਾ। ਆਮ ਤੌਰ ਤੇ ਪੰਜਾਬ ਦੇ ਵਿੱਚ ਕਿਉਂਕਿ ਅਕਾਲੀ ਦਲ ਨੂੰ ਇਹ ਮੰਨਿਆ ਜਾਂਦਾ ਸੀ ਕਿ ਉਹ ਪੰਥਕ ਪਾਰਟੀ ਹੈ, ਸਿੱਖ ਭਾਈਚਾਰੇ ਨੂੰ, ਮੈਜੋਰਿਟੀ ਨੂੰ ਰਿਪਰੈਜ਼ੈਂਟ ਕਰਦੀ ਹੈ ਪੰਜਾਬ ਦੇ ਵਿੱਚ, ਔਰ ਦੇਸ਼ 'ਚ ਇੱਕੋ ਹੀ ਸੂਬਾ ਹੈ ਪੰਜਾਬ ਜਿੱਥੇ ਸਿੱਖ ਭਾਈਚਾਰਾ ਬਹੁ ਗਿਣਤੀ 'ਚ ਹੈ। ਹੁਣ ਸਿੱਖ ਵੋਟ ਤੇ ਸਾਰਿਆਂ ਦੀ ਨਜ਼ਰ ਹੈ ਤੇ ਮੈਜੋਰਿਟੀ ਸਿੱਖ ਵੋਟ ਜੇ ਅਸੀਂ ਲਗਭਗ ਅੰਦਾਜ਼ਾ ਲਾ ਲਈਏ, 55 ਇੱਕ ਪਾਸੇ ਜਾਂ ਬਾਕੀ ਦੂਜੇ ਪਾਸੇ ਜਾਂ 60-40 ਵੀ ਅਸੀਂ ਕਰ ਲਈਏ, ਕਿਉਂਕਿ ਅੱਜ ਦੇ ਸਮੇਂ 'ਚ ਐਗਜ਼ੈਕਟ ਅੰਕੜੇ ਕਿਸੇ ਕੋਲੇ ਨਹੀਂ ਕਿ ਕਿੰਨੇ ਵੋਟਰ ਕਿਹੜੇ ਨੇ, ਪਰ ਪੁਰਾਣੇ ਜਿਹੜੇ ਸਰਵੇਖਣ ਨੇ ਉਹਨਾਂ ਦੇ ਹਿਸਾਬ ਨਾਲ, ਜਿਹੜੇ ਜਨ ਸਰਵੇਖਣ ਨੇ, ਜਨਗਣਨਾ ਜਿਹੜੀ, ਹੁਣ ਤੁਸੀਂ ਪੰਜਾਬ ਦੇ ਵਿੱਚ ਪੋਲੀਟੀਕਲ ਪਾਰਟੀਆਂ ਦੀ ਭੂਮਿਕਾ ਕਿਵੇਂ ਵੇਖਦੇ ਹੋ ਜਦੋਂ ਜਦੋਂ ਸਾਡੇ ਪੇਂਡੂ ਹਿੱਸੇ ਦੇ ਵਿੱਚ ਜ਼ਿਆਦਾਤਰ ਬਹੁ ਗਿਣਤੀ ਵੋਟਰ ਨੇ ਜਿਹੜੇ ਉਹ ਸਿੱਖ ਭਾਈਚਾਰੇ ਨਾਲ ਸੰਬੰਧਿਤ ਨੇ ਔਰ ਸਾਰੀਆਂ ਪਾਰਟੀਆਂ ਦਾ ਧਿਆਨ ਵੀ ਪੇਂਡੂ ਵੋਟਰਾਂ ਦੇ ਉੱਤੇ ਹੈ?
ਹਾਂ, ਬਹੁਤ ਧੰਨਵਾਦ surinder ਜੀ। ਇਸ ਚੁਣਾਵ ਦੇ ਵਿੱਚ ਜਿਹੜਾ ਇੱਕ ਇਹ ਟਰਨਿੰਗ ਪੁਆਇੰਟ ਤੁਸੀਂ ਕਹਿ ਸਕਦੇ ਹੋ ਜਾਂ ਇੱਕ ਫੋਕਸ ਜਿਹੜਾ ਨਜ਼ਰ ਆਉਣ ਲੱਗ ਗਿਆ ਹੁਣ ਬੜੀ ਕਲੀਅਰ ਕੱਟ, ਜਿਵੇਂ ਬਿਲਕੁਲ ਅਸੀਂ ਜਦੋਂ ਚੁਣਾਵ ਦੀ ਬਿਲਕੁਲ ਕੋਲ ਪਹੁੰਚ ਗਏ, ਲਾਸਟ ਸਟੇਜ ਦੇ ਉੱਤੇ ਹੈਗੇ ਆ, ਸਿਰਫ 3 ਦਿਨ ਬਾਕੀ ਹੈਗੇ ਆ, ਤੇ ਉਹਦੇ ਵਿੱਚ ਬੜਾ ਕਲੀਅਰ ਕੱਟ ਜਿਹੜੀਆਂ ਗੋਲ ਪੋਸਟ ਤਿਆਰ ਹੋ ਗਈਆਂ।
ਤਿੰਨ ਦਿਨ ਰਹਿ ਗਏ।
ਜੇ ਤੁਸੀਂ ਦੇਖਿਆ, ਜਿਵੇਂ ਤੁਸੀਂ ਕਿਹਾ ਵੀ ਕਿ ਭਾਵੇਂ ਨਰਿੰਦਰ modi ਜੀ ਦੀ ਰੈਲੀਜ਼ ਦੇ ਵੱਲ ਸਾਰਿਆਂ ਦਾ ਧਿਆਨ ਸੀਗਾ, ਤੇ ਉਸ ਤੋਂ ਬਾਅਦ ਅਮਿਤ ਸ਼ਾਹ, ਰਾਹੁਲ ਗਾਂਧੀ, ਪ੍ਰਿਯੰਕਾ ਜੀ, ਤੇ ਤੁਸੀਂ ਦੇਖੋਗੇ ਕਿ ਜਦੋਂ ਨਰਿੰਦਰ modi ਨੇ ਬਿਲਕੁਲ ਸਿੱਖ ਵੋਟ ਨੂੰ ਸਾਧਨ ਦੇ ਲਈ ਸਾਰੀਆਂ ਆਪਣੀਆਂ ਅਚੀਵਮੈਂਟਸ ਗਿਣਾਈਆਂ, ਜਿਹੜੀਆਂ ਅਚੀਵਮੈਂਟ ਸਮਝ ਆਈਆਂ, ਕਿਤੇ ਨਾ ਕਿਤੇ ਉਹਦਾ ਇੰਪੈਕਟ ਵੀ ਬਿਲਕੁਲ ਸਿੱਧਾ ਨਜ਼ਰ ਆ ਰਿਹਾ ਸੀਗਾ। ਅਮਿਤ ਸ਼ਾਹ ਜੀ ਨੇ ਉਹਨੂੰ ਦੁਹਰਾਇਆ, ਉਹਦੇ ਵਿੱਚ ਵੀ ਇੰਪੈਕਟ ਨਜ਼ਰ ਆਉਂਦਾ। ਜੇ ਤੁਸੀਂ ਪ੍ਰਿਯੰਕਾ ਗਾਂਧੀ ਜੀ, ਜਦੋਂ ਤੁਸੀਂ ਉਹਨਾਂ ਦੀ ਪਟਿਆਲਾ ਦੀ ਜਿਹੜੀ ਸਾਰੀ ਜਿਹੜੀਆਂ ਮਹਿਲਾਵਾਂ ਦੇ ਨਾਲ ਉਹਨਾਂ ਦੀ ਗੱਲਬਾਤ ਦੇਖਦੇ ਹੋ, ਤੇ ਇੱਕ ਬੜਾ ਬਦਲਾਵ ਤੁਸੀਂ ਦੇਖੋਗੇ ਕਿ ਜਿਸ ਪ੍ਰਿਯੰਕਾ ਗਾਂਧੀ ਨੂੰ ਇਸ ਤਰੀਕੇ ਨਾਲ ਪ੍ਰਮੋਟ ਕੀਤਾ ਜਾਂਦਾ ਸੀਗਾ ਕਿ ਇੰਦਰਾ ਗਾਂਧੀ ਦਾ ਦੂਜਾ ਰੂਪ ਹੈ, ਉਸ ਪ੍ਰਿਯੰਕਾ ਗਾਂਧੀ ਨੇ ਆਪਣੀ ਸਪੀਚ ਦੇ ਵਿੱਚ ਇਹ ਗੱਲ ਤੱਕ ਕਹੀ ਕਿ ਇੱਕ ਤਰੀਕੇ ਨਾਲ ਜਿਵੇਂ ਡਿਸਟੈਂਸ ਕਰਨਾ ਆਪਣੇ ਆਪ ਨੂੰ, ਉਹਨਾਂ ਨੇ ਕਿਹਾ ਕਿ ਦਾਦੀ ਤੋਂ ਪੁੱਛੇ ਬਗੈਰ ਤਾਂ ਅਸੀਂ ਟੇਬਲ ਤੋਂ ਉੱਠ ਵੀ ਨਹੀਂ ਸਕਦੇ ਸੀ, ਖਾਣ ਦੇ ਟੇਬਲ ਤੋਂ। ਤੇ ਉਹਨਾਂ ਨੇ ਜਿੱਥੇ ਇੱਕ ਆਪਣੇ ਪੋਲੀਟੀਕਲ ਕਰੀਅਰ ਦਾ ਮੇਜਰ ਪਾਰਟ ਆਪਣੇ ਆਪ ਦੇ ਵਿੱਚ ਇੱਕ ਇੰਦਰਾ ਗਾਂਧੀ ਦੀ ਛਵੀ ਦੇ ਤੌਰ ਤੇ ਆਪਣੇ ਆਪ ਨੂੰ ਦਿਖਾਉਣ ਦੇ ਵਿੱਚ ਲਗਾਇਆ, ਪਟਿਆਲਾ ਦੇ ਵਿੱਚ ਬਿਲਕੁਲ ਚੇਂਜ ਕਰਕੇ ਉਹਨਾਂ ਨੇ ਕਿਹਾ ਸਭ ਕੁਝ ਮੈਂ ਆਪਣੀ punjabi ਨੂੰਹ ਦੇ ਤੌਰ ਤੇ ਆਪਣੀ ਸਾਸੂ ਮਾਂ ਤੋਂ ਸਿੱਖਿਆ। ਇਹ ਬੜਾ ਚੇਂਜ ਜਿਹੜਾ ਤੁਸੀਂ ਦੇਖਿਆ, ਇਹ ਬਿਲਕੁਲ ਫੋਕਸ ਕਿੱਥੇ ਜਾ ਰਿਹਾ ਹੈ? ਇਹ ਫੋਕਸ ਉੱਥੇ ਹੀ ਜਾ ਰਿਹਾ ਹੈ ਕਿ ਆਪਣੇ ਆਪ ਨੂੰ punjabi ਸ਼ੋਅ ਕਰਕੇ ਜਿਹੜੀ ਸਿੱਖ ਵੋਟ ਨੂੰ ਸਾਧਨ ਦੇ ਲਈ। ਅੰਕੜੇ ਜਿਹੜੇ ਹੈਗੇ ਆ ਉਹ ਐਗਜ਼ੈਕਟ ਤਾਂ ਕਿਸੇ ਦੇ ਕੋਲ ਵੀ ਨਹੀਂ ਹੈ, ਲੇਕਿਨ ਇਹ ਮੋਟੇ ਤੌਰ ਤੇ ਬੜਾ ਕਲੀਅਰ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਜੇ ਅਸੀਂ ਜਨਸੰਖਿਆ ਕਹਿੰਦੇ ਆ ਤੇ ਸਿੱਖਾਂ ਦੀ ਜਨਸੰਖਿਆ ਜ਼ਿਆਦਾ ਹੈਗੀ ਆ।
ਹੁਣ ਜਦੋਂ ਇਹ ਮੰਨ ਕੇ ਚੱਲਿਆ ਜਾ ਰਿਹਾ ਸੀਗਾ ਕਿ ਰਾਮ ਮੰਦਿਰ ਦਾ ਇਸ਼ੂ ਦੇ ਉੱਤੇ ਅਰਬਨ ਏਰੀਆਜ਼ ਦੇ ਵਿੱਚ, ਜਿਹੜੇ ਸ਼ਹਿਰੀ ਇਲਾਕੇ ਨੇ, ਉਹਦੇ ਵਿੱਚ ਨਰਿੰਦਰ modi ਨੂੰ, ਭਾਜਪਾ ਨੂੰ ਸਿੱਧੇ ਤੌਰ ਤੇ ਫਾਇਦਾ ਮਿਲ ਰਿਹਾ ਤੇ ਮਿਲੇਗਾ, ਤੇ ਇਸ ਤੋਂ ਬਾਅਦ ਬੜਾ ਸਿੱਧੇ ਤੌਰ ਤੇ ਸਾਫ਼ ਸੀਗਾ ਕਿ ਬਾਕੀ ਪਾਰਟੀਆਂ ਨੂੰ ਜਿਹੜਾ ਪੇਂਡੂ ਖੇਤਰ ਹੈ, ਜਿਹੜੇ ਸਾਡੇ ਪਿੰਡ ਨੇ, ਜਿਹੜੀ ਰੂਰਲ ਵੋਟ ਬੈਂਕ ਹੈ, ਉਹਦੇ ਵਿੱਚੋਂ ਵੋਟ ਕੱਢਣੀ ਪਏਗੀ। ਲੇਕਿਨ ਉੱਥੇ ਮੁਕਾਬਲਾ ਇੰਨਾ ਰੋਚਕ ਹੋ ਗਿਆ ਕਿ ਇੱਕ ਪਾਸੇ ਤਾਂ ਜੇ ਅਸੀਂ ਕਹੀਏ ਤੇ ਕੱਟੜ ਪੰਥਕ ਜਿਹੜੇ ਲੀਡਰ ਹੈਗੇ ਆ, ਉਹ ਅਮ੍ਰਿਤਪਾਲ ਸਿੰਘ, ਸਰਬਜੀਤ ਸਿੰਘ, ਕਮਲਜੀਤ ਬਰਾੜ ਤੇ ਹੋਰ ਵਿਅਕਤੀ ਜਿਹੜੇ ਹੈਗੇ, ਇਹ ਸਾਰੇ ਸਿਮਰਨਜੀਤ ਸਿੰਘ ਮਾਨ, ਬਿਲਕੁਲ, ਉਹਨਾਂ ਸਿਮਰਨਜੀਤ ਸਿੰਘ ਮਾਨ ਦਾ ਨਾਮ ਨਹੀਂ ਕੱਢਿਆ ਜਾ ਸਕਦਾ।
ਸਿਮਰਨਜੀਤ ਸਿੰਘ ਮਾਨ ਵੀ। ਸਿਟਿੰਗ ਹੈ।
ਇਹ ਸਾਰਿਆਂ ਦੀ ਇੱਕ ਵੇਵ ਚੱਲ ਰਹੀ ਹੈ। ਖਡੂਰ ਸਾਹਿਬ ਦੇ ਵਿੱਚ ਅਮ੍ਰਿਤਪਾਲ ਸਿੰਘ ਜਿਹੜੇ ਹੈਗੇ ਆ, ਉਹਨਾਂ ਦੀ ਫੇਵਰ ਦੇ ਵਿੱਚ ਕਾਫੀ ਕੁਝ ਓਪੀਨੀਅਨ ਪੋਲਸ ਤਾਂ ਉਹਨਾਂ ਨੂੰ ਜਿੱਤ ਦੇ ਬਹੁਤ ਨੇੜੇ ਵੀ ਦੱਸਿਆ ਗਿਆ, ਦਾਅਵੇ ਕੀਤੇ ਜਾ ਰਹੇ ਹੈਗੇ। ਤੇ ਬਾਕੀ ਵੀ ਪੇਂਡੂ ਇਲਾਕਿਆਂ 'ਚ ਜੇ ਦੇਖਿਆ ਜਾਵੇ ਤੇ ਉਹਨਾਂ ਦਾ ਕਾਫੀ ਕਾਫੀ ਪਕੜ, ਕੁਝ ਇੱਕ ਸੈਕਸ਼ਨ ਹੈ ਜਿਹੜਾ ਸਿੱਧੇ ਤੌਰ ਤੇ ਵੋਟ ਕਰਦਾ ਨਜ਼ਰ ਆ ਰਿਹਾ। ਅਕਾਲੀ ਦਲ ਬਹੁਤ ਐਕਟਿਵ ਹੋਇਆ, ਉਹ ਭਾਜਪਾ ਦੇ ਉੱਤੇ ਨਿਸ਼ਾਨਾ ਸਾਧ ਰਿਹਾ। ਉਹ ਵੀ ਕਿਤੇ ਇਸੇ ਵੋਟ ਬੈਂਕ ਨੂੰ, ਆਪਣੇ ਵੋਟ ਬੈਂਕ ਨੂੰ, ਜਿਹੜਾ ਉਹਦਾ ਵੋਟ ਬੈਂਕ ਸੀਗਾ, ਉਹਨੂੰ ਇਹ ਲੱਗ ਰਿਹਾ ਕਿ ਇਹ ਖੁੰਝ ਰਿਹਾ, ਬਾਕੀ ਸਭ ਇਹਨੂੰ ਖਿੱਚਣ ਦੀ ਕੋਸ਼ਿਸ਼ ਕਰ ਰਹੇ ਆ। congress ਦੀ ਨਜ਼ਰ ਤੁਹਾਨੂੰ ਦੱਸਿਆ ਕਿ ਬਿਲਕੁਲ ਸਿੱਧੇ ਇੱਥੇ ਹੈ। Aam Aadmi party ਲਗਾਤਾਰ ਦੇਖੋ ਕਿ aam aadmi ਪਾਰਟੀ ਇਸੇ ਵੋਟ ਬੈਂਕ ਨੂੰ, ਜੇ ਸ਼ੁਰੂ ਦੇ ਉੱਤੇ ਇਲਜ਼ਾਮ ਲੱਗੇ ਕਿ ਕੱਟੜਪੰਥੀਆਂ ਦੇ ਨਾਲ ਮਿਲੀ ਹੋਈ ਇਹ ਪਾਰਟੀ ਹੈਗੀ ਹੈ, ਫਿਰ ਇਹਨਾਂ ਦੇ ਉੱਤੇ ਖਾਲਿਸਤਾਨੀਆਂ ਦੇ ਨਾਲ ਜੁੜੇ ਹੋਣ ਦੇ ਵੀ ਇਲਜ਼ਾਮ ਲੱਗ ਗਏ ਇਸ aam aadmi ਪਾਰਟੀ ਦੇ ਉੱਤੇ। ਤੇ aam aadmi ਪਾਰਟੀ ਜਿਹੜੀ ਆਪਣੇ ਆਪ ਨੂੰ ਇੱਕ aam aadmi ਦੇ ਨਾਲ ਜੁੜੀ ਹੋਈ ਪਾਰਟੀ ਦੱਸਦੀ ਹੈ, ਇਹ ਵੀ ਇੱਕ ਦਾਅਵਾ ਕਰਦੀ ਰਹੀ ਹੈ ਕਿ ਪੇਂਡੂ ਖੇਤਰ ਦੇ ਵਿੱਚ ਖਾਸ ਕਰ ਭਗਵੰਤ ਮਾਨ, ਉਹਨਾਂ ਦੀਆਂ ਕਿੱਕਲੀਆਂ, ਉਹਨਾਂ ਦੇ ਬੋਲਣ ਦਾ ਲਹਿਜ਼ਾ, ਇਹਦੇ ਨਾਲ ਉਹ ਸਭ ਤੋਂ ਜ਼ਿਆਦਾ ਜੇ ਫੇਵਰੇਟ ਰਹੇ ਆ ਤੇ ਉਹ ਪੇਂਡੂ ਖੇਤਰ, ਜਿਹੜੀ ਅਰਬਨ ਵੋਟ ਬੈਂਕ ਹੈ, ਉਸ ਤੋਂ ਜ਼ਿਆਦਾ ਹਟ ਕੇ ਰੂਰਲ ਵੋਟ ਬੈਂਕ ਦੇ ਵਿੱਚ ਉਹਨਾਂ ਦੀ ਜ਼ਿਆਦਾ ਪੈਠ ਰਹੀ ਹੈ। ਮੈਂ ਇਹ ਨਹੀਂ ਕਹਿ ਰਿਹਾ ਕਿ ਅਰਬਨ ਵੋਟ ਬੈਂਕ ਦੇ ਵਿੱਚ ਪੈਠ ਨਹੀਂ ਹੈ, ਲੇਕਿਨ ਕਿਤੇ ਨਾ ਕਿਤੇ ਰੂਰਲ ਵੋਟ ਬੈਂਕ ਨੂੰ ਸਿੱਧਾ ਸਟ੍ਰਾਈਕ ਕਰਦੇ ਸੀਗੇ। ਅਕਾਲੀ ਦਲ ਦੇ ਜਿਹੜਾ ਪੰਥਕ ਵੋਟ ਬੈਂਕ ਸੀਗਾ, ਉਹਨੂੰ ਤੋੜਨ ਦੇ ਵਿੱਚ, congress ਦੀ ਜਿਹੜੀ ਪਕੜ ਸੀਗੀ ਰੂਰਲ ਏਰੀਆ 'ਚ ਤੋੜਨ ਦੇ ਵਿੱਚ ਇਹ ਸਕਸੈਸਫੁਲ ਰਹੇ ਸੀਗੇ, 92 ਸੀਟਾਂ ਆਈਆਂ। ਤੇ ਹੁਣ ਜਿਹੜਾ ਮੁਕਾਬਲਾ ਹੈ ਬਿਲਕੁਲ ਇਸੇ ਦੇ ਆਸ-ਪਾਸ ਹੋਈ ਜਾ ਰਿਹਾ। ਕਿਤੇ ਬੌਖਲਾਏ ਹੋਏ ਮੈਂ ਵਿੱਚ ਇੱਕ ਹਲਕੀ ਜਿਹੀ ਗੱਲ ਜ਼ਰੂਰ ਅੱਜ ਲੈ ਕੇ ਆਉਣਾ ਚਾਹੁੰਦਾ ਕਿ ਇਹਦੇ ਨਾਲ ਦੇ ਨਾਲ kejariwal ਜਿਹੜੇ ਲਗਾਤਾਰ ਵਿਵਾਦਾਂ ਦੇ ਵਿੱਚ ਘਿਰਦੇ ਰਹੇ ਹੈ ਹੁਣ ਪਿਛਲੇ ਸਮੇਂ ਦੇ ਵਿੱਚ, ਖਾਸ ਕਰ ਚੋਣਾਂ ਦੇ ਨੇੜੇ ਆਂਦੇ ਆਂਦੇ, ਹੁਣ ਇੱਕ ਨਵਾਂ ਵੀ ਪੈਂਤੜਾ ਜਿਹੜਾ ਹੈਗਾ ਜਾਂ ਇੱਕ ਨਵਾਂ ਉਹਨਾਂ ਨੇ ਜਿਹੜਾ ਅਟੈਕ ਕੀਤਾ ਹੈ, ਉਹ ਅਮਿਤ ਸ਼ਾਹ ਜੀ ਦੇ ਉੱਤੇ।
ਬਿਲਕੁਲ ਠੀਕ ਹੈ, ਪਰ ਮੈਂ ਚਾਹੁੰਦਾ ਇਸ ਵਿਸ਼ੇ ਤੇ ਅਸੀਂ ਬਾਅਦ ਦੇ ਵਿੱਚ ਆਈਏ। ਮੈਂ ਵੈਂਕਟ ਸਾਹਿਬ ਇੱਕ ਚੀਜ਼ ਦੇਖ ਰਿਹਾ ਕਿ ਸਿਮਰਨਜੀਤ ਸਿੰਘ ਮਾਨ ਪਿਛਲੀ ਵਾਰ ਜਿੱਤੇ, ਹਾਲਾਂਕਿ congress ਵੀ ਮੁਕਾਬਲੇ 'ਚ ਸੀ, bjp ਵੀ ਮੁਕਾਬਲੇ ਦੇ ਵਿੱਚ ਸੀ, aam aadmi ਪਾਰਟੀ ਵੀ ਮੁਕਾਬਲੇ 'ਚ ਸੀ, ਪਰ ਸਿਮਰਨਜੀਤ ਸਿੰਘ ਮਾਨ ਜਿੱਤੇ। ਹੁਣ ਅਮ੍ਰਿਤਪਾਲ ਸਿੰਘ ਦੀ ਗੱਲ ਵੀ ਹੋ ਰਹੀ ਹੈ ਕਿ ਅਮ੍ਰਿਤਪਾਲ ਸਿੰਘ ਵੀ ਮੁਕਾਬਲੇ 'ਚ ਹੈ, ਔਰ 4-5 ਦਿਨਾਂ ਤੋਂ ਗੱਲ ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਉਹਨਾਂ ਦੀ ਵੀ ਉੱਠ ਰਹੀ ਹੈ ਕਿ ਸਰਬਜੀਤ ਸਿੰਘ ਖਾਲਸਾ ਨੂੰ ਵੀ ਸਮਰਥਨ ਮਿਲ ਰਿਹਾ, ਕਿੰਨਾ ਮਿਲ ਰਿਹਾ, ਵੋਟਾਂ ਕਿੰਨੀਆਂ ਹਾਸਲ ਕਰਦੇ ਨੇ ਉਹ ਤਾਂ ਬਾਅਦ ਦੀ ਗੱਲ ਹੈ। ਪਰ ਅਚਾਨਕ ਹੀ ਉਹ ਲੋਕ ਜਿਹੜੇ ਬਹੁਤ ਵੱਡੀ ਧਿਰ ਨਹੀਂ, ਸਰਬਜੀਤ ਸਿੰਘ ਖਾਲਸਾ ਕੋਈ ਬਹੁਤ ਵੱਡੀ ਧਿਰ ਨਹੀਂ, ਅਮ੍ਰਿਤਪਾਲ ਸਿੰਘ ਕੋਈ ਬਹੁਤ ਵੱਡੀ ਧਿਰ ਨਹੀਂ ਸੀ, ਸਿਮਰਨਜੀਤ ਸਿੰਘ ਮਾਨ ਦੀ ਪਾਰਟੀ, ਸਿਮਰਨਜੀਤ ਸਿੰਘ ਮਾਨ punjab ਦੀ ਸਿਆਸਤ ਦੇ ਵਿੱਚ ਬਹੁਤ ਸਰਗਰਮ ਨੇ, ਕਈ ਸਾਲਾਂ ਬਾਅਦ ਇਸ ਵਾਰ ਮੈਂਬਰ ਪਾਰਲੀਮੈਂਟ ਬਣੇ ਸੀ, ਪਰ ਸਰਬਜੀਤ ਖਾਲਸਾ ਨੂੰ ਸਮਰਥਨ ਮਿਲਣਾ, ਅਮ੍ਰਿਤਪਾਲ ਨੂੰ ਸਮਰਥਨ ਮਿਲਣਾ ਔਰ ਦਰਸ਼ਨ ਸਿੰਘ ਬਰਾੜ ਦਾ ਪੁੱਤਰ ਜਿਹੜੇ ਉਹਨਾਂ ਦਾ ਮੈਂ ਪੂਰਾ ਨਾਮ ਕਮਲਜੀਤ ਬਰਾੜ, ਉਹਨੂੰ ਵੀ ਕਿਤੇ ਨਾ ਕਿਤੇ ਪੇਂਡੂ ਹਲਕਿਆਂ ਦੇ ਵਿੱਚ ਲੋਕਾਂ ਵੱਲੋਂ ਕੁਝ ਨਾ ਕੁਝ ਸਮਰਥਨ ਤਾਂ ਜ਼ਰੂਰ ਮਿਲਦਾ ਹੈ, ਅਜਿਹੀਆਂ ਗੱਲਾਂ ਆ ਰਹੀਆਂ ਨੇ। ਇਹਦਾ ਕਾਰਨ ਕੀ ਹੈ? ਜਦੋਂ ਵੱਡੀਆਂ ਵੱਡੀਆਂ ਪਾਰਟੀਆਂ ਬੈਠੀਆਂ, ਅਕਾਲੀ ਦਲ ਪੰਥਕ ਮੁੱਦਿਆਂ ਤੇ ਮੁੜ ਕੇ ਆਇਆ ਹੋਇਆ। ਅਕਾਲੀ ਦਲ, ਮੈਂ ਸੁਣ ਰਿਹਾ ਸੀ ਕੱਲ੍ਹ ਸੁਖਬੀਰ badal ਦੀ ਵੀ ਗੱਲ, ਉਹਨਾਂ ਨੇ ਫਿਰ ਬਿਆਨ ਦਿੱਤਾ, ਉਹ ਕਹਿੰਦੇ ਜਿੰਨੀਆਂ ਕੌਮੀ ਪਾਰਟੀਆਂ ਆ ਰਹੀਆਂ ਨੇ, ਭਾਵੇਂ modi ਸਾਹਿਬ ਆ ਰਹੇ ਨੇ ਸਿੱਖ ਮੁੱਦਿਆਂ ਦੀ ਗੱਲ ਕਰ ਰਹੇ ਨੇ, kejariwal ਗੱਲ ਕਰ ਰਹੇ ਨੇ, ਰਾਹੁਲ ਗਾਂਧੀ ਆਏ ਨੇ ਉਹ ਗੱਲ ਕਰ ਰਹੇ ਨੇ, ਤੇ ਸਟੈਂਡ ਸੁਖਬੀਰ badal ਨੇ ਪੁੱਛਿਆ ਮੁੱਦਿਆਂ ਦੇ ਸੁਖਬੀਰ badal ਵਾਪਸ ਮੁੜਦੇ, ਉਹ ਕਹਿੰਦੇ ਚੰਡੀਗੜ੍ਹ ਤੇ ਸਟੈਂਡ ਕਲੀਅਰ ਕਰਨ, ਭਾਵੇਂ bjp ਹੈ, ਭਾਵੇਂ congress ਪਾਰਟੀ ਹੈ ਜਾਂ ਹੋਰ ਕੋਈ ਕੌਮੀ ਪਾਰਟੀਆਂ ਨੇ ਸਾਡੀਆਂ, ਉਹ punjab ਦੇ ਪਾਣੀਆਂ ਤੇ ਸਟੈਂਡ ਕਲੀਅਰ ਕਰਨ। ਹਾਲਾਂਕਿ ਸੁਖਬੀਰ badal ਨੇ ਤਾਂ ਇਹ ਵੀ ਗੱਲ ਪੁੱਛੀ ਕਿ ਬਲਵੰਤ ਸਿੰਘ ਰਾਜੋਆਣਾ ਦੇ ਮਸਲੇ ਤੇ ਜਾਂ ਬੰਦੀ ਸਿੰਘਾਂ ਦੇ ਮਸਲੇ ਤੇ ਸਟੈਂਡ ਕਲੀਅਰ ਕਰੋ, ਉਹ ਤਾਂ ਅਮਿਤ ਸ਼ਾਹ ਕਲੀਅਰ ਕਰ ਗਏ ਕਿ ਜਿਹੜੇ ਬੇਅੰਤ ਸਿੰਘ ਦੇ ਮਾਮਲੇ ਦੇ ਵਿੱਚ ਜਿਹੜੇ ਦੋਸ਼ੀ ਨੇ ਉਹਨਾਂ ਦੀ ਰਿਹਾਈ ਬਾਰੇ ਅਸੀਂ ਨਹੀਂ ਸੋਚ ਰਹੇ, ਉਹ ਤਾਂ ਗੱਲ ਪਾਰਲੀਮੈਂਟ ਦੇ ਵਿੱਚ ਵੀ ਅਮਿਤ ਸ਼ਾਹ ਨੇ ਕਹੀ ਸੀ। ਪਰ ਸਵਾਲ ਇਹ ਹੈ ਕਿ ਅਕਾਲੀ ਦਲ ਦੀ ਕੋਸ਼ਿਸ਼ ਇਹ ਹੈ ਕਿ ਅਸੀਂ ਪੰਥਕ ਮੁੱਦਿਆਂ ਤੇ ਆਪਣੇ ਵੋਟ ਬੈਂਕ ਨੂੰ ਸਾਂਭੀਏ, ਪਰ ਸਰਬਜੀਤ ਸਿੰਘ ਖਾਲਸਾ ਇਹ ਕੋਈ ਬਹੁਤ ਵੱਡੇ ਪੰਥਕ ਮੁੱਦੇ ਨਹੀਂ ਲੈ ਕੇ ਆਏ, ਕੋਈ ਬਹੁਤ ਇਹਨਾਂ ਨੇ ਪ੍ਰਚਾਰ ਨਹੀਂ ਕੀਤਾ ਪਿਛਲੇ ਸਮੇਂ 'ਚ। ਅਮ੍ਰਿਤਪਾਲ ਸਿੰਘ ਵੀ ਡਿਬਰੂਗੜ੍ਹ ਜੇਲ੍ਹ ਚਲੇ ਗਏ, ਠੀਕ ਹੈ, ਉਹਨਾਂ ਨੇ ਅੰਮ੍ਰਿਤ ਸੰਚਾਰ ਦੀ ਮੁਹਿੰਮ ਸ਼ੁਰੂ ਕੀਤੀ, ਨਸ਼ਿਆਂ ਦੇ ਖਿਲਾਫ ਲੜਾਈ ਦੀਆਂ ਗੱਲਾਂ ਤੁਰੀਆਂ, ਉਹਨਾਂ ਨਾਲ ਵਿਵਾਦ ਵੀ ਰਹੇ ਜਿਸ ਹਿਸਾਬ ਨਾਲ ਉਹਨਾਂ ਨੇ ਐਕਸ਼ਨ ਪਿਛਲੇ ਸਮਿਆਂ 'ਚ ਕੀਤੇ, ਪਰ ਅਚਾਨਕ ਅਮ੍ਰਿਤਪਾਲ ਸਿੰਘ ਦੀ ਹਵਾ, ਸਰਬਜੀਤ ਸਿੰਘ ਖਾਲਸਾ ਦੀ ਵੀ ਹਵਾ ਔਰ ਸਿਮਰਨਜੀਤ ਸਿੰਘ ਮਾਨ ਵੀ ਮੁਕਾਬਲੇ ਦੇ ਵਿੱਚ। ਇਹਦਾ ਮਤਲਬ ਹੈ ਜਿਹੜੇ ਲੋਕ ਪਰੰਪਰਾਗਤ ਵੋਟਾਂ ਪਾਉਂਦੇ ਰਹੇ ਨੇ ਉਹਨਾਂ ਨੇ ਫਿਰ ਬਦਲਾਅ ਨੂੰ ਵੀ ਵੋਟਾਂ ਪਾਈਆਂ। ਇਹਦਾ ਮਤਲਬ ਹੈ ਲੋਕਾਂ ਦੀ ਹਜੇ ਵੀ ਤਸੱਲੀ ਨਹੀਂ, ਇਹਦਾ ਮਤਲਬ ਹੈ ਵੋਟਾਂ ਦੀ ਵੰਡ ਦੀ ਗੁੰਜਾਇਸ਼ ਬਣ ਗਈ ਇੱਕ ਵਾਰ ਫਿਰ punjab ਦੇ ਵਿੱਚ।
ਦੇਖੋ, ਜਿਹੜੀ ਗੱਲ ਤੁਸੀਂ dalla ਜੀ ਬੜੇ ਤੁਸੀਂ ਡਿਟੇਲ ਦੇ ਵਿੱਚ ਦੱਸੀ ਹੈ, ਇਹਦੇ ਵਿੱਚ ਸਭ ਤੋਂ ਇੱਕ ਇੰਪੋਰਟੈਂਟ ਚੀਜ਼ ਇਹ ਹੈ ਕਿ ਮੈਂ ਨਾਰਮਲੀ ਮੈਂ ਵਿਧਾਨ ਸਭਾ ਤੇ ਲੋਕ ਸਭਾ ਨੂੰ ਬਿਲਕੁਲ ਅਲੱਗ-ਅਲੱਗ ਕਰਕੇ ਦੇਖਦਾ, ਲੇਕਿਨ ਇੱਥੇ ਪੰਜਾਬ ਦੇ ਪਰਿਪੇਖ 'ਚ ਤੁਹਾਨੂੰ ਵਿਧਾਨ ਸਭਾ ਦੇਖਣੀ ਪਏਗੀ। ਵਿਧਾਨ ਸਭਾ 'ਚ 92 ਸੀਟਾਂ ਲੈ ਕੇ ਜਾਣ ਵਾਲੀ aam aadmi ਪਾਰਟੀ ਨੇ ਜਿਹੜੇ ਵੀ ਵੋਟ ਬੈਂਕ ਦੀ ਅਸੀਂ ਗੱਲ ਕਰ ਰਹੇ ਹਾਂ, ਅਰਬਨ ਵੋਟ ਬੈਂਕ ਦਾ ਸ਼ੇਅਰ ਤੇ ਰੂਰਲ ਵੋਟ ਬੈਂਕ ਦਾ ਸ਼ੇਅਰ, ਐਡੀ ਵੱਡੀ ਜਦੋਂ ਤੁਹਾਨੂੰ 92 ਸੀਟਾਂ ਆਉਂਦੀਆਂ, ਹਰ ਪਾਸੇ ਜਿਹੜੀ ਹੈ ਸਵੀਪ ਕੀਤੀ ਸੀਗੀ। ਹੁਣ ਇੱਕ ਜਿਹੜੀ ਐਂਟੀ ਇਨਕੰਬੈਂਸੀ ਨਜ਼ਰ ਆ ਰਹੀ ਹੈ, ਜਿਹਨੂੰ ਬਾਕੀ ਪਾਰਟੀਆਂ ਸਾਰੀਆਂ ਦੇਖ ਕੇ ਚੱਲ ਰਹੀਆਂ ਸੀਗੀਆਂ। congress ਵਾਪਸ ਆਉਣ ਦੇ ਲਈ ਤਿਲਮਿਲਾ ਰਹੀ ਸੀਗੀ, ਅਕਾਲੀ ਦਲ ਵਾਪਸ ਆਉਣ ਦੇ ਲਈ ਲਗਾਤਾਰ ਸੁਖਬੀਰ ਜਿਹੜੇ ਰੈਲੀਆਂ ਤੇ ਰੈਲੀਆਂ ਇਹਨੇ ਪਾਰਟੀ ਦੇ ਫੰਕਸ਼ਨ ਕਰ ਰਹੇ ਹੈ, ਹਰ ਇੱਕ ਜਿਹੜੇ ਨਾਰਾਜ਼ ਹੈ ਉਹਨਾਂ ਨੂੰ ਮਨਾਉਣ ਦੇ ਵਿੱਚ ਲੱਗੇ ਹੋਏ ਆ ਬੜੀ ਦੇਰ ਦੇ। ਉਹ ਸਾਰਾ ਜਿਹੜਾ ਜ਼ੋਰ ਹੈ ਹੁਣ ਇਸੇ ਵੋਟ ਬੈਂਕ ਤੇ ਆ ਗਿਆ, ਕਿਉਂਕਿ ਜਿਹੜੀਆਂ ਵੋਟਾਂ ਨਿਕਲਣਗੀਆਂ aam aadmi ਪਾਰਟੀ ਨੂੰ ਕਿਤੇ ਇਹਨਾਂ ਸਾਰਿਆਂ ਨੇ ਪਿਛਲੇ ਚੁਣਾਵ ਦੇ ਵਿੱਚ ਵੋਟ ਕੀਤਾ ਸੀਗਾ। ਇਸ ਵਾਰ ਐਂਟੀ ਇਨਕੰਬੈਂਸੀ ਇੱਥੇ ਨਜ਼ਰ ਆ ਰਹੀ ਹੈ, ਉਹਦੇ ਵਿੱਚ ਹਰ ਇੱਕ ਜਿਹੜਾ ਹੈਗਾ ਉਹ ਆਪਣਾ ਰਾਹ ਲੱਭ ਰਿਹਾ। ਹਾਲਾਂਕਿ ਮੈਂ ਫਿਰ ਵਾਪਸ ਜਾ ਰਿਹਾ, kejariwal ਨੇ ਹੁਣ ਜਿਹੜੀ ਗੋਲ ਪੋਸਟ ਚੇਂਜ ਕਰਕੇ ਇਹ ਕਿਹਾ ਕਿ, ਜਾਂ ਭਗਵੰਤ ਮਾਨ ਜੀ ਨੇ ਵੀ ਕਿਹਾ ਕਿ ਅਮਿਤ ਸ਼ਾਹ ਆਏ ਤੇ ਉਹਨਾਂ ਨੇ ਕਿਹਾ ਵੀ ਤੁਹਾਡੀ ਸਰਕਾਰ ਕਰ ਦਿਆਂਗੇ। ਉਹਨਾਂ ਨੇ ਹਰ ਜਗ੍ਹਾ ਇਹ ਨਹੀਂ ਕਿਹਾ ਕਿ aam aadmi ਪਾਰਟੀ ਨੂੰ ਧਮਕੀ ਦਿੱਤੀ, ਉਹਨਾਂ ਨੇ ਧਮਕੀ ਦੇਣ ਦੀ ਹੋਈ ਗੱਲ ਕਹੀ ਹੈ। ਉਹਨਾਂ ਨੇ ਇਹ ਕਿਹਾ ਕਿ ਪੰਜਾਬੀਆਂ ਨੂੰ ਧਮਕੀ ਦਿੱਤੀ। ਉਹ ਵੀ ਕਿਤੇ ਜਿਹੜਾ ਰੂਰਲ ਵੋਟ ਬੈਂਕ ਹੈ, ਸਿੱਖ ਵੋਟ ਬੈਂਕ ਹੈ, ਉਹਦੇ ਉੱਤੇ ਉਹ ਜਿਹੜੀ ਪੁਰਾਣੀਆਂ ਐਮਰਜੈਂਸੀਆਂ ਲਾਗੂ ਹੁੰਦੀਆਂ ਰਹੀਆਂ ਨੇ ਕਿਤੇ ਉਹਦੇ, ਮੈਂ ਨਹੀਂ ਕਹਿੰਦਾ ਕਿ ਜਾਖੜ ਸਾਹਿਬ ਨੇ ਵੀ ਕਿਤੇ ਹਿੰਟ ਕੀਤਾ ਸੀਗਾ ਨਰਿੰਦਰ modi ਜਦੋਂ ਆਏ ਹੈਗੇ ਆ ਤੇ ਪਹਿਲੀ ਜਿਹੜੀ ਉਹਨਾਂ ਦੀ ਰੈਲੀ ਹੋਈ, ਉਸ ਰੈਲੀ ਦੇ ਵਿੱਚ ਜਾਖੜ ਸਾਹਿਬ ਨੇ ਵੀ ਇਹ ਕਿਹਾ ਸੀਗਾ ਕਿ ਤੁਸੀਂ ਨਜ਼ਰ ਬਣਾਏ ਰੱਖਿਓ, ਕਿ ਪੰਜਾਬ ਦੇ ਵਿੱਚ ਨਜ਼ਰ ਬਣਾਏ ਰੱਖਿਓ, ਜੇ ਨੱਕ ਤੋਂ ਪਾਣੀ ਕਿਤੇ ਉੱਤੇ ਜਾਂਦਾ ਤੇ ਸੰਭਾਲਣ ਦਾ ਕੰਮ ਵੀ ਤੁਹਾਨੂੰ ਕਰਨਾ ਪਏਗਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ, ਹਾਲਾਂਕਿ ਪ੍ਰਧਾਨ ਮੰਤਰੀ ਨਰਿੰਦਰ modi ਨੇ ਆਪਣੇ ਭਾਸ਼ਣ ਦੇ ਵਿੱਚ ਸਿਰਫ ਸਿੱਖ ਸਮੁਦਾਇ ਲਈ ਉਹਨਾਂ ਨੇ ਕੀ ਕੀ ਕੀਤਾ ਹੈਗਾ, ਕਿੰਨਾ ਸਿੱਖ ਸਮੁਦਾਇ ਨੂੰ ਉਹ ਬਹੁਤ ਇੱਜ਼ਤ ਦੇ ਨਾਲ ਦੇਖਦੇ ਆ, ਇਹ ਤੋਂ ਨਹੀਂ ਕਿਹਾ। ਲੇਕਿਨ ਅਮਿਤ ਸ਼ਾਹ ਨੇ ਲੁਧਿਆਣਾ ਦੀ ਰੈਲੀ ਦੇ ਵਿੱਚ ਇੰਨੀ ਗੱਲ ਜ਼ਰੂਰ ਕਹੀ ਕਿ ਜੇ ਭਾਜਪਾ ਨੂੰ ਲੋਕ ਸਭਾ 'ਚ ਤੁਸੀਂ ਸੀਟਾਂ ਦੇ ਕੇ ਭੇਜਦੇ ਹੋ ਤੇ ਪੰਜਾਬ ਦੇ ਵਿੱਚ aam aadmi ਪਾਰਟੀ ਕੋਈ ਜ਼ਿਆਦਾ ਦੇਰ ਚੱਲਣ ਵਾਲੀ ਸਰਕਾਰ ਨਹੀਂ ਹੈਗੀ aam aadmi ਪਾਰਟੀ ਦੀ। ਉਹਨਾਂ ਨੇ ਇਹ ਨਹੀਂ ਕਿਹਾ ਕਿ ਅਸੀਂ ਗੇਰ ਦਿਆਂਗੇ, ਲੇਕਿਨ ਉਹਦਾ ਇੱਕ ਇਹ ਜਿਹੜਾ ਹੈਗਾ ਅਰਥ kejariwal ਜੀ ਨੇ ਤੇ ਭਗਵੰਤ ਮਾਨ ਜੀ ਨੇ ਲਿੱਤਾ। ਲੇਕਿਨ ਇਹਦੇ ਰਾਹੀਂ ਵੀ ਉਹ ਫਿਰ ਇਸੇ ਵੋਟ ਬੈਂਕ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਜਿਹੜਾ ਕਿਤੇ ਥੋੜ੍ਹਾ ਵੱਖਵਾਦ ਵਾਲਾ, ਥੋੜ੍ਹਾ ਨਾਰਾਜ਼ਗੀ ਵਾਲਾ, ਥੋੜ੍ਹਾ ਕੱਟੜਪੰਥੀਆਂ ਵਾਲਾ ਵੀ, ਕਿਉਂਕਿ ਇਹ ਜਿਹੜੀ ਪੋਲਰਾਈਜੇਸ਼ਨ ਹੈ, ਪੋਲਰਾਈਜੇਸ਼ਨ ਕੱਟੜਪੰਥੀਆਂ ਦੇ ਵਿੱਚ ਤੇ ਤੁਹਾਨੂੰ ਲਿਬਰਲਸ ਦੇ ਵਿੱਚ ਹੀ ਹੋਣੀ ਹੈ। ਤੇ ਪੰਜਾਬ ਦੇ ਵਿੱਚ ਇਹ ਕਲੀਅਰ ਕੱਟ ਜੋ ਪੰਜਾਬ ਦੀ ਅਸੀਂ ਜਿੰਨਾ ਮਰਜ਼ੀ ਕਿਸੇ ਡਿਬੇਟ ਦੇ ਵਿੱਚ ਇਸ ਤੋਂ ਬਚਣ ਦੀ ਵੀ ਕੋਸ਼ਿਸ਼ ਕਰੀਏ, ਜੋ ਪੰਜਾਬ ਦੀ ਜੇ ਪਾਸਟ ਅਸੀਂ ਦੇਖਦੇ ਹਾਂ, ਜਿਸ ਤਰੀਕੇ ਟਰਬਲ ਰਿਹਾ ਹੈ, ਬਾਰ-ਬਾਰ ਕਈ ਵਾਰ ਪਾਰਟੀਆਂ ਨੂੰ ਆਸਾਨ ਲੱਗਦਾ ਹੈ ਕਿ ਇਹਨਾਂ ਚੀਜ਼ਾਂ ਦੇ ਵਿੱਚ ਵੜ ਕੇ, ਜਦੋਂ ਉਹਨਾਂ ਨੂੰ ਲੱਗਦਾ ਕਿ ਕਲੀਅਰ ਕੱਟ ਕਿਤੇ ਕੋਈ ਵੇਵ ਨਹੀਂ ਆ ਪਾ ਰਹੀ, ਕੋਈ ਚੀਜ਼ ਜ਼ਿਆਦਾ ਕੰਮ ਨਹੀਂ ਕਰ ਪਾ ਰਹੀ, ਤੇ ਇਸ ਵੇਲੇ ਵੋਟ ਲੈਣ ਦੇ ਲਈ ਇਹ ਧਰੁਵੀਕਰਨ ਕੀਤਾ ਵੀ ਜਾ ਰਿਹਾ। ਜਿਸ ਤੱਕ ਇਸ ਧਰੁਵੀਕਰਨ ਦੇ ਫਾਇਦੇ ਦੀ ਗੱਲ ਹੈ, ਜੇ ਜਿਹੜੀ ਕੱਟੜਪੰਥੀ ਵੋਟ ਹੈਗੀ ਹੈ, ਕੱਟੜ ਪੰਥਕ ਲੀਡਰ ਜਿਹੜੇ ਹੈਗੇ ਆ, ਅੰਮ੍ਰਿਤਪਾਲ ਐਂਡ ਪਾਰਟੀ, ਜੇ ਇਹ ਸਾਰੇ ਅੰਮ੍ਰਿਤਪਾਲ ਸਿੰਘ ਜੀ ਤੇ ਬਾਕੀ ਸਾਰੇ ਜਿਹੜੇ ਹੈਗੇ ਆ, ਜੇ ਇਹਨਾਂ ਨੂੰ ਵੋਟਾਂ ਮਿਲਣੀਆਂ ਸ਼ੁਰੂ ਹੁੰਦੀਆਂ ਨੇ ਤੇ ਇਹ ਵੋਟਾਂ ਜਿਹੜੀਆਂ ਹੈਗੀਆਂ ਨੇ, ਇਹ ਕਿਤੇ ਨਾ ਕਿਤੇ Aam Aadmi ਪਾਰਟੀ, congress ਤੇ ਅਕਾਲੀ ਦਲ ਦੇ ਖਾਤੇ ਦੇ ਵਿੱਚੋਂ ਹੀ ਜਾਣੀਆਂ ਨੇ, ਜਿਹੜੀਆਂ ਇਹਨਾਂ ਪਾਰਟੀਆਂ ਦੇ ਬਿਆਨਾਂ ਦੇ ਵਿੱਚ ਬੜੇ ਸਾਫ਼ ਤੌਰ ਤੇ ਇਹ ਸਮਝ ਨਜ਼ਰ ਵੀ ਆ ਰਹੀ ਹੈ, ਕਿਉਂਕਿ ਉਹਨਾਂ ਨੂੰ ਇਹ ਵੋਟਾਂ ਜਾਂਦੀਆਂ ਹੋਈਆਂ ਨਜ਼ਰ ਆ ਰਹੀਆਂ। ਜਿਹੜੀਆਂ ਅਰਬਨ ਕਨਸਟੀਟੂਐਂਸੀ ਹੈ, ਉੱਥੇ ਭਾਜਪਾ ਦੀ ਬੜ੍ਹਤ ਨਜ਼ਰ ਆਉਂਦੀ ਹੈ। ਜਿਹੜੀ ਰੂਰਲ ਕਨਸਟੀਟੂਐਂਸੀਜ਼ ਹੈ, ਉੱਥੇ 'ਚ ਡਿਵੀਜ਼ਨ ਹੋ ਰਹੀ ਹੈ। ਇਸੇ ਲਈ ਸਾਰਾ ਜ਼ੋਰ ਲੱਗਿਆ ਹੋਇਆ। ਸੁਖਬੀਰ badal ਜੀ ਦੀ ਤੁਸੀਂ ਗੱਲ ਕੀਤੀ, ਉਹ ਚੰਡੀਗੜ੍ਹ ਦੀ punjab ਦੀ ਕੈਪੀਟਲ ਲੈਣ ਦੀ ਗੱਲ ਕਰਨੀ ਹੈ, ਪਾਣੀਆਂ ਦੇ ਮੁੱਦਿਆਂ ਦੀ ਗੱਲ ਕਰਨੀ ਹੈ। ਇਹ ਜਿਹੜੇ ਪੁਰਾਣੇ ਮੁੱਦੇ, ਇਸ ਲਈ ਇਹ ਮੁੱਦੇ ਵਾਪਸ ਆਉਂਦੇ ਹੋਏ ਨਜ਼ਰ ਆ ਰਹੇ ਹੈ। ਇਹਦੇ ਵਿੱਚੋਂ ਕੌਣ ਮਾਰੇਗਾ, ਇਹ ਤਾਂ ਮੁਸ਼ਕਿਲ ਹੈ।
ਪਰ ਮੈਂ ਵੈਂਕਟ ਜੀ ਪਰ ਮੈਂ ਜੇ ਮੈਂ ਦੇਖਾਂ ਇੱਕ ਪੱਤਰਕਾਰ ਦੇ ਤੌਰ ਤੇ, ਹੁਣ ਪ੍ਰਧਾਨ ਮੰਤਰੀ ਸਾਹਿਬ ਕੋਲੇ ਮੌਕਾ ਸੀ, ਉਹਨਾਂ ਨੇ ਬਹੁਤ ਵੱਡੀਆਂ ਗੱਲਾਂ ਕੀਤੀਆਂ ਕਿ ਮੈਂ punjab ਲਈ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਖੋਲ੍ਹਿਆ। ਚਲੋ ਮੈਂ ਜਾਂਦਾ ਨਹੀਂ ਕਿਉਂਕਿ ਸਾਰਿਆਂ ਨੂੰ ਪਤਾ ਉਹਨਾਂ ਨੇ ਕੀ ਕੀ ਗੱਲਾਂ ਕੀਤੀਆਂ, ਪਰ ਪ੍ਰਧਾਨ ਮੰਤਰੀ ਨੇ ਕਿਤੇ ਵੀ ਇਹ ਐਡਰੈਸ ਨਹੀਂ ਕੀਤਾ ਕਿ ਉਹ ਚੰਡੀਗੜ੍ਹ punjab ਨੂੰ ਦੇਣਗੇ, ਜਾਂ ਉਹਨਾਂ ਨੇ ਕਿਤੇ ਵੀ ਐਡਰੈਸ ਨਹੀਂ ਕੀਤਾ ਵੀ ਕੀ ਉਹ punjab ਦੇ ਪਾਣੀ punjab ਨੂੰ ਦੇ ਜਾਣਗੇ। ਹਾਂ, ਮੈਂ ਸੁਨੀਲ ਜਾਖੜ ਦੀ ਵੀ ਗੱਲ ਕਰਦਾ। ਸੁਨੀਲ ਜਾਖੜ ਇਹ ਤਾਂ ਜ਼ਰੂਰ ਕਹਿੰਦੇ ਨੇ ਕਿ punjab 'ਚ ਲਾਅ ਐਂਡ ਆਰਡਰ ਸਹੀ ਨਹੀਂ, ਭਗਵੰਤ ਮਾਨ ਤੋਂ ਸਰਕਾਰ ਨਹੀਂ ਚੱਲਦੀ, ਪਰ ਸੁਨੀਲ ਜਾਖੜ 'ਚ ਵੀ ਮੈਂ ਕਦੀ ਐਡੀ ਜੁਰਅਤ ਨਹੀਂ ਦੇਖੀ ਕਿ ਉਹ ਪ੍ਰਧਾਨ ਮੰਤਰੀ ਮੰਚ ਤੇ ਬੈਠੇ ਹੋਣ ਤੇ ਸੁਨੀਲ ਜਾਖੜ ਹੱਥ ਜੋੜ ਕੇ ਕਹਿ ਦੇਣ ਵੀ ਸਾਨੂੰ ਚੰਡੀਗੜ੍ਹ ਵੀ ਦੇ ਦਿਓ ਜੀ, ਸਾਡੇ punjab ਦੇ ਪਾਣੀ ਸਾਨੂੰ ਮੋੜ ਦਿਓ ਵੀ। ਸੋ ਸਿਆਸਤ ਸੁਨੀਲ ਜਾਖੜ ਵੀ ਕਰਦੇ ਨੇ ਕਿਉਂਕਿ ਸਾਰੇ ਲੋਕ ਸਿਆਸੀ ਨੇ। ਜਿਵੇਂ ਭਗਵੰਤ ਮਾਨ ਨੇ ਵੀ ਅਮਿਤ ਸ਼ਾਹ ਉਹਨਾਂ ਨੇ ਜਿਹੜੀ ਗੱਲ ਕਹੀ, ਅਮਿਤ ਸ਼ਾਹ ਉਹਨਾਂ ਨੇ ਗੱਲ ਸੌਫਟ ਕਹੀ, ਪਰ ਉਹ ਮੀਡੀਆ ਦੇ ਵਿੱਚ ਵੀ ਮੈਂ ਦੇਖ ਰਿਹਾ ਸੀ ਸੁਰਖੀਆਂ। ਹੁਣ ਇੱਕ ਬੜਾ ਮੰਨਿਆ ਪਰਮੰਨਿਆ punjabi ਦਾ ਅਖਬਾਰ ਆ ਸਾਡਾ, ਉਹਨੇ ਅੱਜ ਸੁਰਖੀ ਲਾਈ ਹੋਈ ਹੈ ਕੱਲ੍ਹ ਕਿ ਜਲਦ ਡਿੱਗੇਗੀ punjab ਸਰਕਾਰ ਸ਼ਾਹ, ਜਦਕਿ ਅਮਿਤ ਸ਼ਾਹ ਨੇ ਇਹ ਗੱਲ ਕਹੀ ਨਹੀਂ ਕਿ ਜਲਦ ਡਿੱਗੇਗੀ punjab ਸਰਕਾਰ, ਪਰ ਅਮਿਤ ਸ਼ਾਹ ਦੇ ਬਿਆਨ ਦਾ ਵੀ ਮਤਲਬ ਕੱਢਿਆ ਗਿਆ। ਇਸੇ ਤਰ੍ਹਾਂ punjab ਦੇ ਹਾਲਾਤ ਦੇਖੋ, ਮੈਂ ਦਾਅਵੇ ਨਾਲ ਕਹਿ ਸਕਦਾ ਅੱਜ punjab ਦੇ ਹਾਲਾਤ ਬਹੁਤ ਸੁਖਦ ਨੇ, ਬਹੁਤ ਸੁਖਦ ਹਾਲਾਤ ਨੇ ਸਾਡੇ। ਸਾਡਾ ਆਪਸੀ ਭਾਈਚਾਰਾ ਸਾਰਿਆਂ ਦਾ ਬਹੁਤ ਚੰਗਾ ਹੈ, ਪਰ ਕਿਉਂਕਿ ਸਰਕਾਰ aam aadmi ਪਾਰਟੀ ਦੀ ਹੈ, ਇਸ ਕਰਕੇ congress ਨੂੰ ਲਾਅ ਐਂਡ ਆਰਡਰ 'ਚ ਕਮੀ ਦਿਖਦੀ ਹੈ, bjp ਨੂੰ ਲਾਅ ਐਂਡ ਆਰਡਰ 'ਚ ਕਮੀ ਦਿਖਦੀ ਹੈ, ਜਦਕਿ punjab ਦੇ ਵਿੱਚ ਹਮੇਸ਼ਾ ਹੀ ਹਾਲਾਤ ਇਸੇ ਤਰ੍ਹਾਂ ਦੇ ਰਹੇ ਨੇ। captain amrinder ਦੇ ਰਾਜ 'ਚ ਵੀ ਮਰਡਰ, ਲੁੱਟਾਂ ਖੋਹਾਂ ਹੁੰਦੀਆਂ ਰਹੀਆਂ ਨੇ। ਇਹ ਵਰਤਾਰੇ ਤਾਂ ਲਗਾਤਾਰ ਚੱਲਦੇ ਨੇ। ਨਸ਼ਿਆਂ ਦਾ ਮਾਮਲਾ ਦੇਖ ਲਓ, ਅੱਜ ਅਕਾਲੀ ਦਲ ਤੇ ਇਲਜ਼ਾਮ ਲੱਗਦੇ ਸੀ ਕਿ ਤੁਸੀਂ ਨਸ਼ੇ ਨਹੀਂ ਕੰਟਰੋਲ ਕਰ ਸਕੇ। captain ਸਹੁੰ ਖਾ ਕੇ ਚਲਿਆ ਗਿਆ, ਕਹਿੰਦਾ ਮੇਰੀ ਤਾਂ ਸਹੁੰ ਪੂਰੀ ਹੋ ਗਈ, ਮੈਂ ਤਾਂ ਲੱਕ ਤੋੜਦਾ ਨਸ਼ਿਆਂ ਦਾ। ਦੱਸਿਆ ਕਦੇ ਨਹੀਂ ਵੀ ਨਸ਼ਿਆਂ ਦੇ ਲੱਕ ਲੱਗਿਆ ਕਿੱਥੇ ਸੀ ਭਾਈ, ਲੋਕ ਕੋਈ ਰਿਸਰਚ ਕਰ ਲੈਣਗੇ ਵੀ ਨਸ਼ੇ ਦੇ ਵੀ ਲੱਕ ਹੁੰਦਾ। ਸੋ ਗੱਲਾਂ ਬਾਤੀ ਲੋਕਾਂ ਨੂੰ, ਸਾਡੇ ਲੋਕਾਂ ਨੂੰ ਗੱਲਾਂ ਬਾਤੀ ਵਾਅਦੇ ਪੂਰੇ ਵੀ ਕਰਤੇ, ਖੁਸ਼ ਕਰਤਾ, ਵੋਟਾਂ ਦੇ ਦਿਓ, ਉਹ ਸਿਆਸਤ ਹੁੰਦੀ ਰਹੀ ਹੈ। ਹੁਣ ਵੀ ਜਿਹੜੀ ਸਿਆਸਤ ਹੈ ਮੰਚਾਂ ਦੀ, ਵੱਡੀਆਂ ਪੋਲੀਟੀਕਲ ਪਾਰਟੀਆਂ ਦੀ, ਮੈਂ punjabi 'ਚ ਕਈ ਵਾਰੀ ਕਹਿੰਦਾ ਹੁੰਦਾ, ਅੰਗਰੇਜ਼ੀ ਦਾ ਸ਼ਬਦ ਹੈ ਕਨਫਿਊਜ਼ ਐਂਡ ਰੂਲ। ਹੁਣ ਵੰਡ ਤਾਂ ਸਕਦੇ ਨਹੀਂ ਲੋਕਾਂ ਨੂੰ ਪੋਲੀਟੀਕਲ ਲੀਡਰ, ਕਿਉਂਕਿ ਲੋਕ ਸਿਆਣੇ ਹੋ ਗਏ। ਤੁਸੀਂ ਦੇਖੋ ਨਾ ਜੀ, ਜਿਹੜਾ ਵੋਟਰ ਹੈ ਉਹ ਸਾਇਲੈਂਟ ਹੈ, ਕਿਉਂਕਿ ਵੋਟਰ ਹਾਲੇ ਤੱਕ ਵੰਡਿਆ ਨਹੀਂ ਗਿਆ। ਲੀਡਰ ਵੰਡੇ ਗਏ, ਕੋਈ ਇਸ ਪਾਰਟੀ 'ਚ ਚੱਲ ਗਿਆ, ਇਸ ਪਾਰਟੀ ਨੂੰ ਛੱਡ ਗਿਆ। ਅੱਜ ਦਾ ਸਮਾਂ ਇਹ ਹੈ ਵੈਂਕਟ ਸਾਹਿਬ, ਮੈਨੂੰ ਲੱਗਦਾ ਕਿ ਕਿੰਨੀਆਂ ਪਾਰਟੀਆਂ ਹੋ ਗਈਆਂ, ਕਿੰਨੇ ਕਿੰਨੇ 100-100 ਤੋਂ ਵੱਧ ਕੈਂਡੀਡੇਟ ਖੜੇ ਹੋ ਗਏ। ਇਹਦਾ ਮਤਲਬ ਹੈ ਕਿ ਲੀਡਰ ਵੰਡੇ ਗਏ, ਵੋਟਰ ਨਹੀਂ ਵੰਡੇ ਗਏ। ਕੋਸ਼ਿਸ਼ ਕਰਦੇ ਨੇ ਕਨਫਿਊਜ਼ ਐਂਡ ਰੂਲ। ਇਹ ਜਿਹੜੇ ਬਿਆਨ ਨੇ, ਇਹ ਬਿਆਨਾਂ ਦਾ ਮਤਲਬ ਕੱਢਿਆ ਜਾਂਦਾ, ਭਾਵੇਂ ਅਮਿਤ ਸ਼ਾਹ ਉਹਨਾਂ ਦੇ ਬਿਆਨ ਦਾ ਮਤਲਬ ਕੱਢਿਆ, ਭਗਵੰਤ ਮਾਨ ਉਹਨਾਂ ਨੇ ਜਾਂ kejariwal ਨੇ, ਤੇ ਭਗਵੰਤ ਮਾਨ ਤੇ kejariwal ਦੇ ਬਿਆਨਾਂ ਦਾ ਮਤਲਬ ਵੀ bjp ਵਾਲੇ ਇਸੇ ਤਰ੍ਹਾਂ ਕੱਢਦੇ ਆ ਜਾਂ congress ਵਾਲੇ ਇਸੇ ਤਰ੍ਹਾਂ ਕੱਢਦੇ ਆ। ਸੋ ਮੈਨੂੰ ਲੱਗਦਾ ਕਿ ਇਹ ਬਿਆਨਾਂ ਨੂੰ ਮੈਂ ਬਹੁਤੀ ਗੰਭੀਰਤਾ ਨਾਲ ਨਹੀਂ ਲੈਂਦਾ ਕਿ ਸੁਨੀਲ ਜਾਖੜ ਨੇ ਮੰਚ ਤੋਂ ਕੀ ਕਿਹਾ, ਪਰ ਮੈਂ ਇਸ ਗੱਲ ਨੂੰ ਗੰਭੀਰਤਾ ਨਾਲ ਲੈਂਦਾ ਵੀ ਸੁਨੀਲ ਜਾਖੜ ਨੇ ਮੰਗ ਨਹੀਂ ਕੀਤੀ। ਜਦੋਂ ਪ੍ਰਧਾਨ ਮੰਤਰੀ ਆਏ ਜਾਂ ਅਮਿਤ ਸ਼ਾਹ ਆਏ, ਅਸੀਂ ਕੋਈ ਵੀ ਇਹੋ ਜਿਹੀ ਮੰਗ ਨਹੀਂ ਉਹਨਾਂ ਤੋਂ ਮਨਵਾ ਸਕੇ। ਜੇ ਮੰਨ ਵੀ ਲਈਏ ਕਿ ਸਰਕਾਰ bjp ਦੀ ਆ ਸਕਦੀ ਹੈ, ਤੇ punjab ਲਈ ਕੋਈ ਅਜਿਹੀ ਅਨਾਉਂਸਮੈਂਟ bjp ਦੇ ਲੀਡਰ ਵੀ ਕਰਾਉਣ 'ਚ ਕਾਮਯਾਬ ਨਹੀਂ ਹੋਏ। ਚਲੋ ਇਹ ਧਰੁਵੀਕਰਨ ਤੋਂ ਗੱਲ ਥੋੜੀ ਹਟ ਕੇ ਹੈ। ਔਰ ਸ਼ਹਿਰਾਂ ਦੇ ਵਿੱਚ ਵੀ ਜਿਵੇਂ ਲੱਗਦਾ ਹੈ, bjp ਨੂੰ ਲੱਗਦਾ ਹੈ, congress ਨੂੰ ਲੱਗਦਾ ਹੈ, aam aadmi ਪਾਰਟੀ ਨੂੰ ਵੀ ਲੱਗਦਾ ਕਿ ਸ਼ਹਿਰੀ ਵੋਟਾਂ ਦੇ ਵਿੱਚ ਤਾਂ ਸਾਨੂੰ ਬਰਾਬਰ ਦੀਆਂ ਮਿਲ ਜਾਣਗੀਆਂ, ਅਸੀਂ ਪਿੰਡਾਂ 'ਚ ਜ਼ਿਆਦਾ ਲੈ ਲਈਏ ਵੋਟਾਂ ਤੇ ਉਹਦੇ ਨਾਲ ਸਾਡਾ ਜ਼ਿਆਦਾ ਫਾਇਦਾ ਹੋ ਜਾਊਗਾ। ਮੈਂ ਇਸ ਸਾਰੀ ਡਿਸਕਸ਼ਨ ਤੇ ਫਿਰ ਉਸੇ ਪੁਆਇੰਟ ਦੇ ਉੱਤੇ ਵਾਪਸ ਆਉਣਾ। ਵੈਂਕਟ ਜੀ, punjab ਦੇ ਵਿੱਚ ਚਾਰ ਤਾਂ ਕੌਮੀ ਪਾਰਟੀਆਂ ਨੇ ਵੱਡੀਆਂ, congress, BJP, Akali Dal, Aam Aadmi Party, Bahujan Samaj Party ਨੂੰ ਵੀ ਅਸੀਂ ਰੱਦ ਨਹੀਂ ਕਰ ਸਕਦੇ। ਉਸ ਤੋਂ ਬਾਅਦ ਸਰਬਜੀਤ ਸਿੰਘ ਖਾਲਸਾ ਹੋ ਗਏ, ਅੰਮ੍ਰਿਤਪਾਲ ਸਿੰਘ ਹੋ ਗਏ, ਸਿਮਰਨਜੀਤ ਸਿੰਘ ਮਾਨ ਦੀ ਆਪਣੀ ਪਾਰਟੀ ਹੈ, ਲੱਖਾ ਸਿਧਾਣਾ ਵੀ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨਾਲ ਸੰਬੰਧ ਰੱਖਦੇ ਨੇ, ਉਹ ਵੀ ਬਠਿੰਡੇ ਤੋਂ ਕੈਂਡੀਡੇਟ ਬਣੇ ਹੋਏ ਨੇ। ਅਜਿਹੇ ਹਾਲਾਤਾਂ ਦੇ ਵਿੱਚ ਜਦੋਂ punjab ਦੇ ਵਿੱਚ ਆਮ ਤੌਰ ਤੇ ਚੰਗੀ ਚੋਖੀ ਵੋਟ ਪਰਸੈਂਟੇਜ ਮਿਲ ਜਾਂਦੀ ਸੀ, ਹੁਣ ਵੋਟ ਪਰਸੈਂਟੇਜ ਦੀ ਅਹਿਮੀਅਤ ਤੁਹਾਨੂੰ ਕਿੰਨੀ ਲੱਗਦੀ ਹੈ ਸਾਰੀਆਂ ਪਾਰਟੀਆਂ ਨੂੰ ਜਿਹੜੀ ਵੋਟ ਪਰਸੈਂਟੇਜ ਮਿਲਣੀ ਹੈ?
ਦੇਖੋ, ਬਹੁਤ ਸਾਰੇ ਤੁਸੀਂ ਵਿਸ਼ੇ ਤੇ ਛੋਹਤੇ। ਜੇ ਅਸੀਂ ਜਾਖੜ ਸਾਹਿਬ ਦੀ ਗੱਲ ਕਰਦੇ ਹਾਂ ਕਿ ਜਾਖੜ ਸਾਹਿਬ ਨੇ ਡਿਮਾਂਡ ਨਹੀਂ ਕੀਤੀ, ਮੈਨੂੰ ਇਹ ਲੱਗਦਾ ਕਿ ਜਿਵੇਂ ਸੁਖਬੀਰ ਜੀ ਵੀ ਹੁਣ ਗੱਲ ਕਰ ਰਹੇ ਆ ਕਿ ਚੰਡੀਗੜ੍ਹ punjab ਨੂੰ ਮਿਲ ਜਾਵੇ, ਪਾਣੀਆਂ ਦਾ ਮਸਲਾ, ਇਹ ਬਹੁਤ ਲੌਂਗ ਸਟੈਂਡਿੰਗ ਪੁਰਾਣੇ ਮੁੱਦੇ ਆ ਜਿਹੜੇ ਲਗਾਤਾਰ ਚੱਲਦੇ ਵੀ ਆ ਰਹੇ ਆ। ਇਹਦੇ ਉੱਤੇ ਇਸ ਚੁਣਾਵ ਤੋਂ ਪਹਿਲਾਂ, ਲੋਕ ਸਭਾ ਚੁਣਾਵ ਤੋਂ ਪਹਿਲਾਂ ਮੈਨੂੰ ਇਹ ਲੱਗਦਾ ਵੀ ਨਹੀਂ ਹੈ, ਜ਼ਾਤੀ ਤੌਰ ਤੇ ਵੀ ਨਹੀਂ ਲੱਗਦਾ ਕਿ ਕੋਈ ਅਨਾਉਂਸਮੈਂਟ ਜਾਂ ਕੁਝ ਇਹੋ ਜਿਹੀ ਕੇਂਦਰ ਸਰਕਾਰ ਦਾ ਕੋਈ ਵੀ ਵਿਅਕਤੀ ਕਰਕੇ ਜਾਂਦਾ। ਹਾਂ, ਜਿੱਥੇ ਤੱਕ ਕੁਝ ਮੁੱਦੇ ਉਹਨਾਂ ਨੇ ਚੁੱਕੇ, ਨਸ਼ੇ ਦੇ ਮੁੱਦੇ ਚੁੱਕੇ ਸੀ ਜਿਹੜੇ ਅੱਜ ਵਿਸ਼ੇਸ਼ ਹੋ ਗਏ। ਮੈਨੂੰ ਲੱਗਦਾ ਪਾਣੀਆਂ ਦਾ ਮੁੱਦਾ ਇੱਕ ਇਹੋ ਜਿਹਾ ਕਿ ਜਿਹੜਾ ਕਿਤੇ ਨਾ ਕਿਤੇ ਸੈਂਸਿਟਿਵ ਮੁੱਦਾ ਹੈ ਤੇ ਉਹਦੇ ਨਾਲ ਇੱਕ ਕੰਸਰਨ ਜ਼ਰੂਰ ਰਹਿੰਦਾ ਹੈ। ਖਾਸ ਕਰ ਜਿਹੜਾ ਰੂਰਲ ਵੋਟ ਬੈਂਕ ਹੈ, ਉਹ ਅੱਜ ਤੱਕ ਉਹਨੂੰ ਦੇਖਦਾ ਹੈ। ਇਸ ਲਈ ਤੁਸੀਂ ਜੇ ਭਗਵੰਤ ਮਾਨ ਜਿਹੜੇ ਹੈਗੇ aam aadmi party ਦਾ ਵੀ ਦੇਖੋਗੇ, ਉਹਨਾਂ ਤੇ ਕਾਫੀ ਕੰਸੰਟਰੇਟ ਕਰਕੇ ਬੜੇ ਸਿੱਧੇ ਤੌਰ ਤੇ ਸੁਖਬੀਰ badal ਦੇ ਉੱਤੇ ਤੇ ਅਕਾਲੀ ਦਲ ਦੇ ਉੱਤੇ ਤੇ ਅਟੈਕ ਵੀ ਕੀਤਾ ਵੀ ਆਪਣੀਆਂ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਨੂੰ ਸਪੈਸ਼ਲੀ ਪਾਣੀ ਆ ਗਿਆ, ਕਿੰਨਾ ਕੁਝ ਹੋਰ ਵੀ ਚੀਜ਼ਾਂ ਹੋਈਆਂ ਜਿਹੜੀਆਂ ਆਪਸ 'ਚ ਚੱਲਦਾ ਰਿਹਾ। ਜਾਖੜ ਸਾਹਿਬ ਨੇ ਜਿਹੜੀ ਗੱਲ ਕਹੀ, ਤੁਹਾਡੀ ਗੱਲ ਠੀਕ ਹੈ ਕਿ ਕੋਈ ਪਿਨ ਪੁਆਇੰਟਡ ਲੱਗ ਸਕਦਾ ਹੈ। ਉਹਨਾਂ ਨੇ ਕਿਹਾ ਨਸ਼ੇ ਦੇ ਲਈ ਗੱਲ ਕੀਤੀ, ਜਿਸ 'ਚ ਅਮਿਤ ਸ਼ਾਹ ਜੀ ਨੇ ਕਿਹਾ ਕਿ ਆਮ ਤੌਰ ਤੇ NCB ਇੱਕੋ ਹੀ ਹੁੰਦਾ ਕੰਟਰੀ 'ਚ, ਬਸ ਅਸੀਂ punjab ਦੇ ਵਿੱਚ ਇੱਕ ਬਣਾਵਾਂਗੇ ਤੇ ਅਸੀਂ ਨਸ਼ੇ ਨੂੰ ਇੱਥੇ ਨੱਥ ਪਾਵਾਂਗੇ, ਠੀਕ ਹੈ। ਲੇਕਿਨ ਮੈਂ ਤੁਹਾਨੂੰ ਫੇਰ ਜਿਹੜੀ ਤੁਸੀਂ ਗੱਲ ਦੂਜੀ ਕਹਿ ਰਹੇ ਹੋ, ਮੈਂ ਥੋੜ੍ਹਾ ਜਿਹਾ ਇਸ ਲਈ ਡਿਫਰੈਂਸ ਰੱਖਦਾ ਕਿ ਹਾਂ, ਹਰ ਇੱਕ ਪਾਰਟੀ ਆਪਣੇ ਤੌਰ ਤੇ ਗੱਲ ਕਰ ਰਹੀ ਹੈ, ਸੁਖਬੀਰ ਜੀ ਆਪਣੇ ਤੌਰ ਤੇ ਲੈ ਕੇ ਜਾਣਾ ਚਾਹ ਰਹੇ, ਕਿਉਂਕਿ ਉਹ ਪੁਰਾਣੇ ਮੁੱਦਿਆਂ ਤੇ, ਜਿਸ ਮੁੱਦਿਆਂ ਤੇ ਉਹਨਾਂ ਨੂੰ ਵੋਟਾਂ ਮਿਲਿਆ ਕਰਦੀਆਂ ਸੀਗੀਆਂ, ਇਹ ਉਸੇ ਮੁੱਦਿਆਂ ਨੂੰ ਦੁਬਾਰਾ ਉਠਾ ਕੇ ਕੋਸ਼ਿਸ਼ ਕਰ ਰਹੇ ਕਿ ਸ਼ਾਇਦ ਉਹਨਾਂ ਮੁੱਦਿਆਂ ਦੇ ਉੱਤੇ ਗੱਲ ਕਰਕੇ ਫੇਰ ਉਹ ਵੋਟ ਬੈਂਕ ਦੁਬਾਰਾ ਆਏਗਾ। congress 'ਚ ਕਿਸੇ ਵੇਲੇ captain ਸਾਹਿਬ ਨੇ ਪਾਣੀਆਂ ਦੇ ਮੁੱਦੇ ਤੇ ਸਟੈਂਡ ਲਿੱਤਾ ਸੀਗਾ ਤੇ ਉਹ ਜਿਹੜਾ ਸਟੈਂਡ ਸੀਗਾ ਉਹ ਸਰਕਾਰ ਦੇ ਗਿਆ, ਬਹੁਤ ਉੱਤੇ ਬਹੁਮਤ ਮਿਲ ਗਿਆ। ਲੇਕਿਨ ਮੈਨੂੰ ਲੱਗਦਾ ਕਿ ਇੱਕ ਸਮੇਂ ਤੋਂ ਬਾਅਦ ਜਿਹੜੀ ਹੁਣ ਯੰਗ ਜਨਰੇਸ਼ਨ ਵੀ ਆ ਗਿਆ, ਯੰਗ ਵੋਟਰ ਵੀ ਬਹੁਤ ਆ ਗਿਆ, ਇਹ ਵੋਟਰਸ ਦੇ ਲਈ ਜਿਹੜੇ ਕੁਝ ਹੋਰ ਮੁੱਦੇ ਜ਼ਿਆਦਾ ਜ਼ਰੂਰੀ ਹੋ ਗਏ ਹੈ, ਉਹ 'ਤੇ ਵੀ ਗੱਲ ਕਰ ਰਹੇ ਹੈ। ਪਰ ਜਿਹੜੀ ਤੁਸੀਂ ਦੂਜੀ ਗੱਲ ਕੀਤੀ ਕਿ ਵੋਟ ਸ਼ੇਅਰ ਦਾ ਜਿਹੜਾ ਸਾਰਾ ਧਰੁਵੀਕਰਨ ਹੋ ਰਿਹਾ, ਧਰੁਵੀਕਰਨ ਦੀ ਜਿਹੜੀ ਹੈ ਨਾ ਵੋਟ ਸ਼ੇਅਰ ਦਾ ਕੀ ਅਸਰ ਹੋਏਗਾ, ਜਿਵੇਂ ਅਸੀਂ ਡਿਸਕਸ ਵੀ ਕਰਦੇ ਰਹੇ ਹਾਂ ਕਿ ਇਸ ਧਰੁਵੀਕਰਨ ਦਾ ਸਭ ਤੋਂ ਜ਼ਿਆਦਾ ਜਿਹੜਾ ਮੈਨੂੰ ਅਸਰ ਨਜ਼ਰ ਆ ਰਿਹਾ ਹੈ ਕਿ 13 ਸੀਟਾਂ ਦੇ ਵਿੱਚੋਂ ਕਿਤੇ ਵੀ ਤੁਹਾਨੂੰ ਕੋਈ ਕਲੀਅਰ ਕੱਟ, ਕੋਈ ਸੈਫੋਲੋਜਿਸਟ, ਕੋਈ ਵਿਸ਼ਲੇਸ਼ਕ ਸਿੱਧੇ ਤੌਰ ਤੇ 13 ਸੀਟਾਂ ਦਾ ਰਿਜ਼ਲਟ ਅੱਜ ਨਹੀਂ ਦੱਸ ਸਕਦਾ। ਜਿਹੜੇ ਜਿਹੜੇ ਮਾਰਜਨ ਹੈਗੇ ਆ, ਉਹ ਵੀ ਮੈਨੂੰ ਇਹ ਲੱਗਦਾ ਕਿ ਛੋਟੇ ਰਹਿਣਗੇ, ਥੋੜੇ ਮਾਰਜਨਸ ਦੇ ਉੱਤੇ, ਕਿਉਂਕਿ ਹਰ ਇੱਕ ਪਾਰਟੀ ਦਾ ਇੱਕ ਆਪਣਾ ਵੋਟ ਬੈਂਕ ਦਾ ਸ਼ੇਅਰ ਹੁੰਦਾ। ਫਲੋਟਿੰਗ ਵੋਟ ਜਿਹੜੀ ਹੈਗੀ ਉਹ ਸਾਇਲੈਂਟ ਵੋਟ ਦੱਸ ਹੀ ਨਹੀਂ ਰਹੀ ਕੁਝ ਇਹੋ ਜਿਹਾ। ਜਿਵੇਂ ਤੁਸੀਂ ਜੇ ਰਾਸ਼ਟਰੀ ਸਤਰ ਤੇ ਵੀ ਦੇਖਦੇ ਹੋ ਤੇ ਕੁਝ ਮੀਡੀਆ ਹਾਊਸਸ ਇਹੋ ਜਿਹੇ ਸੀਗੇ ਜਿਹੜੇ ਪ੍ਰੋ ਇਨਕੰਬੈਂਸੀ ਦੀ ਗੱਲ ਕਰਦੇ ਸੀਗੇ, ਲੇਕਿਨ ਜਦੋਂ VOTING percentage ਆਉਣ ਲੱਗੀ ਤੇ ਉਹ ਪ੍ਰੋ ਇਨਕੰਬੈਂਸੀ ਨਜ਼ਰ ਨਹੀਂ ਆਈ ਕਿਤੇ, ਤੇ ਉਹ ਗੱਲ ਫਿਰ ਰਾਸ਼ਟਰੀ ਸਤਰ ਤੇ ਵੀ ਜੇ ਗੱਲ ਕਰੀਏ ਤੇ ਕਿਤੇ ਉਹ ਸਾਇਲੈਂਟ ਜਿਹੀ ਰਹਿ ਗਈ। ਐਂਟੀ ਇਨਕੰਬੈਂਸੀ ਦੀ ਵੀ ਜਿਹੜੀ ਗੱਲ ਕਰਦੇ ਹਾਂ, ਵੋਟ ਪਰਸੈਂਟੇਜ ਨੇ ਕਨਫਿਊਜ਼ ਕੀਤਾ ਰਾਸ਼ਟਰੀ ਸਤਰ ਤੇ। ਹੁਣ punjab 'ਚ ਅਸੀਂ ਆ ਕੇ ਖੜੇ ਹੋ ਗਏ। ਹੁਣ punjab ਦੇ ਵਿੱਚ ਪਹਿਲੀ ਚੀਜ਼, ਪੋਲ ਪਰਸੈਂਟੇਜ ਕਿੰਨੀ ਕਿੰਨੀ ਹੋਏਗੀ, ਕਿਸ ਹਿਸਾਬ ਨਾਲ ਹੋਏਗੀ, ਫਿਰ ਜਿਹੜੇ ਜਿਹੜੇ ਅਸੀਂ ਗੱਲ ਕਰ ਰਹੇ ਹਾਂ ਰੂਰਲ ਤੇ ਅਰਬਨ ਸੈਂਟਰ ਦੇ ਵਿੱਚ, ਇਹਨਾਂ ਦੇ ਵਿੱਚ ਕਿਸ ਅਨੁਪਾਤ ਦੇ ਵਿੱਚ VOTING ਹੁੰਦੀ ਹੈ, ਇਹ ਸਾਰੀਆਂ ਬਹੁਤ ਮਹੱਤਵਪੂਰਨ ਹੋ ਜਾਣਗੀਆਂ, ਕਿਉਂਕਿ ਜਿਹੜੀ ਚਰਚਾ ਜਿੰਨੀ ਡਿਟੇਲ 'ਚ ਤੁਸੀਂ ਵੀ ਜਿਹੜੇ ਸਵਾਲ ਹੈਗੇ ਆ, ਉਹਦੇ ਨਾਲ ਜਿਹੜਾ ਐਨਾਲਿਸਿਸ ਹੈਗਾ, ਮੈਨੂੰ ਬੜੀ ਕਲੀਅਰ ਕੱਟ ਇੱਕ ਚੀਜ਼ ਨਜ਼ਰ ਆਉਂਦੀ ਹੈ ਕਿ ਹਰ ਇੱਕ ਸੀਟ ਜ਼ਰੂਰੀ ਹੈ। ਇਸ ਵੇਲੇ ਹਰ ਇੱਕ ਪਾਰਟੀ ਜਿਹੜੀ ਹੈਗੀ ਹੈ, ਉਹ ਆਪਣੇ ਵੋਟ ਬੈਂਕ ਨੂੰ ਬਚਾਉਣ ਤੇ ਵਧਾਉਣ ਦੇ ਵਿੱਚ ਲੱਗੀ ਹੋਈ ਹੈ ਤੇ ਬੜੀ ਕਲੋਜ਼ ਕੱਟ ਧਰੁਵੀਕਰਨ ਹੋ ਚੁੱਕਿਆ ਹੋਇਆ। ਧਰੁਵੀਕਰਨ ਬਿਲਕੁਲ ਸਿੱਧਾ ਨਜ਼ਰ ਆਉਂਦਾ ਹੈ। ਸਾਰੀ ਪਾਰਟੀਆਂ ਨੇ ਉਹ ਮੈਂ ਜਿਵੇਂ ਪਹਿਲਾਂ ਵੀ ਗੱਲ ਕੀਤੀ, ਉਹ ਪ੍ਰਿਯੰਕਾ ਗਾਂਧੀ ਆ ਰਹੇ, ਉਹਨਾਂ ਨੂੰ ਹਲ ਭੇਂਟ ਕੀਤਾ ਜਾ ਰਿਹਾ। ਉਹ ਕਿਸਾਨੀ ਦੇ ਨਾਲ ਜਿੱਥੇ ਪੂਰਾ ਕਿਸਾਨੀ ਦੇ ਮੁੱਦਿਆਂ ਦੇ ਉੱਤੇ ਕੇਂਦਰ ਸਰਕਾਰ ਦੇ ਖਿਲਾਫ ਸਾਰੀ ਕੱਟੜਪੰਥੀ ਵੋਟਾਂ ਦਾ ਵੀ ਇਕੱਠੇ ਹੋ ਜਾਣਾ, ਇਹਨਾਂ ਸਾਰੇ ਮੁੱਦਿਆਂ ਨੂੰ ਚੋਣ ਦੇ ਵਿੱਚ, ਲੋਕ ਸਭਾ ਦੇ ਚੋਣ ਦੇ ਵਿੱਚ ਇਹ ਮੇਜਰ punjab ਦੇ ਵਿੱਚ ਮੁੱਦੇ ਬਣਾਏ ਜਾ ਰਹੇ ਆ। ਇਹਨੂੰ ਸਾਰੀ ਪਾਰਟੀਆਂ ਨੇ ਬਣਾਇਆ।
ਪਰ ਮੈਂ ਇਹ ਵੀ ਦੇਖ ਰਿਹਾ ਕਿ ਜਿਹੜੇ ਅਸਲ ਮੁੱਦੇ ਨੇ punjab ਦੇ, ਉਹ ਕੋਈ ਬਹੁਤ ਬਹੁਤ ਉੱਭਰ ਕੇ ਨਹੀਂ ਆਏ। ਕਿਸੇ ਵੀ ਪਾਰਟੀ ਨੇ punjab ਦੇ ਅਸਲ ਮੁੱਦਿਆਂ ਨੂੰ ਕੋਈ ਬਹੁਤ ਤਰਜੀਹੀ ਤੌਰ ਤੇ ਚੱਕਿਆ ਨਹੀਂ, ਭਾਵੇਂ aam aadmi ਪਾਰਟੀ ਵੀ ਹੈ। ਮੈਂ ਭਗਵੰਤ ਮਾਨ ਉਹਨਾਂ ਦਾ ਪ੍ਰਚਾਰ ਦੇਖਦਾ, ਉਹਨਾਂ ਦਾ ਫੋਕਸ ਜਿਹੜਾ ਰਹਿੰਦਾ ਕਿ ਅਸੀਂ ਕੀ ਕੀਤਾ, ਮੁਫਤ ਬਿਜਲੀ ਦੇਤੀ, ਅਸੀਂ ਖੇਤਾਂ ਤੱਕ ਪਾਣੀ ਪਹੁੰਚਾਤਾ, ਅਸੀਂ 50-60% ਜਿਹੜੇ ਟਿਊਬਵੈੱਲ ਨੇ ਉਹਨਾਂ ਦੀ ਅਸੀਂ ਬਿਜਲੀ ਬਚਾ ਲੈਣੀ ਹੈ ਕਿਉਂਕਿ ਅਸੀਂ ਨਹਿਰੀ ਪਾਣੀ ਭੇਜ ਦੇਣਾ ਹੈ, ਅਸੀਂ ਮੁਹੱਲਾ ਕਲੀਨਿਕ ਬਣਾ ਤੇ ਨੌਕਰੀਆਂ ਦੇਤੀਆਂ। ਭਗਵੰਤ ਮਾਨ ਦਾ ਵੀ ਜਿਹੜਾ ਪ੍ਰਚਾਰ ਹੈ ਇਸ ਵਕਤ ਹੀ aam aadmi ਪਾਰਟੀ ਦਾ, ਉਹ ਵੀ ਜੋ ਉਹਨਾਂ ਨੇ ਡਿਲੀਵਰ ਕੀਤਾ ਉਹਦੇ ਤੇ ਫੋਕਸ ਰੱਖ ਕੇ ਕਰ ਰਹੇ ਨੇ। punjab ਦੇ ਜਿਹੜੇ ਅਸਲ ਮੁੱਦੇ ਨੇ, ਹੁਣ ਚਾਹੇ ਸਾਡੇ ਸਰਹੱਦੀ ਕਿਸਾਨਾਂ ਦੇ ਮਸਲੇ ਨੇ, ਨਸ਼ੇ ਦੇ ਮੁੱਦੇ ਨੂੰ ਵੀ ਸਿਰਫ ਇਲਜ਼ਾਮਾਂ ਦੇ ਤੌਰ ਤੇ ਰੱਖਿਆ ਜਾ ਰਿਹਾ। ਹੁਣ ਮੈਂ congress ਵਾਲਿਆਂ ਨੂੰ ਵੀ ਸੁਣਦਾ, bjp ਵਾਲਿਆਂ ਨੂੰ ਵੀ ਸੁਣਦਾ, ਉਹ ਕਹਿ ਰਹੇ ਨੇ ਜੀ ਭਗਵੰਤ ਮਾਨ ਨੇ ਨਸ਼ੇ ਦਾ ਮੁੱਦਾ ਨਹੀਂ ਨਿਬੇੜਿਆ। ਹੁਣ ਚੋਣਾਂ ਪਾਰਲੀਮੈਂਟ ਦੀਆਂ ਨੇ ਤੇ ਕੇਂਦਰ 'ਚ ਤਾਂ ਸਰਕਾਰ ਹੁਣ ਵੀ ਭਾਜਪਾ ਦੀ ਹੈ, ਤੇ ਪਿਛਲੇ 10 ਸਾਲਾਂ 'ਚ ਅਗਰ ਭਾਜਪਾ ਦੀ ਕੇਂਦਰ ਦੀ ਸਰਕਾਰ, ਜਦੋਂ 50 ਕਿਲੋਮੀਟਰ ਤੱਕ ਸਾਡੀ BSF ਆ ਗਈ, ਅਗਰ ਫਿਰ ਵੀ punjab 'ਚ ਨਸ਼ੇ ਦੀ ਆਮਦ ਨੂੰ ਨਹੀਂ ਰੋਕ ਸਕੀ ਕੇਂਦਰ ਦੀ ਸਰਕਾਰ, ਤੇ ਹੁਣ ਕੀ ਗਰੰਟੀ ਹੈ ਜੀ ਕਿ ਅਗਲੀ ਵਾਰੀ ਉਹ ਨਸ਼ਾ ਖਤਮ ਕਰ ਦੇਣਗੇ? ਕਿਉਂਕਿ ਕੱਲ੍ਹ ਬੋਲ ਰਹੇ ਸੀ ਕਿ ਦੁਬਾਰਾ ਸਾਡੀ ਸਰਕਾਰ ਆਉਂਦੀ ਹੈ, ਅਮਿਤ ਸ਼ਾਹ ਜੀ ਕਹਿ ਰਹੇ ਸੀ, ਤੇ ਅਸੀਂ punjab 'ਚੋਂ ਨਸ਼ਾ ਵੀ ਖਤਮ ਕਰਾਂਗੇ। ਸੋ ਇੱਕ ਤਰੀਕੇ ਨਾਲ ਭਗਵੰਤ ਮਾਨ ਤੇ ਇਲਜ਼ਾਮ ਹੈ ਕਿ ਭਗਵੰਤ ਮਾਨ ਦੀ ਸਰਕਾਰ 'ਚ ਵੀ ਨਸ਼ਾ ਨਹੀਂ ਖਤਮ ਹੋਇਆ ਜੀ, ਇਸ ਤੋਂ ਪਹਿਲਾਂ congress ਵੇਲੇ ਨਹੀਂ ਹੋਇਆ, ਇਸ ਤੋਂ ਪਹਿਲਾਂ ਅਕਾਲੀ ਦਲ ਵੇਲੇ ਵੀ ਨਹੀਂ ਹੋਇਆ। ਹੁਣ ਜਦੋਂ ਅਕਾਲੀ ਦਲ ਵੇਲੇ ਗੱਲਾਂ ਤੁਰੀਆਂ ਨਸ਼ੇ ਦੀਆਂ, ਉਦੋਂ ਵੀ ਤਾਂ bjp ਨਾਲ ਸੀ, ਅਕਾਲੀ ਦਲ ਦੀ ਇਕੱਲਿਆਂ ਦੀ ਸਰਕਾਰ ਤਾਂ ਨਹੀਂ ਸੀ। ਸੋ ਅਸਲ ਮੁੱਦਿਆਂ ਦੇ ਐਡਰੈਸ ਕੋਈ ਨਹੀਂ ਕਰ ਰਿਹਾ ਅਸਲ ਮੁੱਦਿਆਂ ਨੂੰ। ਭਾਵੇਂ ਨਸ਼ੇ ਦਾ ਮੁੱਦਾ ਹੈ, punjab 'ਚ ਬੇਰੁਜ਼ਗਾਰੀ ਕਿੰਨੀ ਹੈ, ਉਹ ਕੋਈ ਮੁੱਦਾ ਨਹੀਂ। ਮੈਂ ਉਸ ਨਜ਼ਰੀਏ ਤੋਂ ਕਹਿ ਰਿਹਾ ਕਿ ਜਦੋਂ ਵੱਡੀਆਂ ਪਾਰਟੀਆਂ, ਕੌਮੀ ਪਾਰਟੀਆਂ, ਜੇ congress ਦੀ ਵੀ ਗੱਲ ਕਰ ਲਈਏ, congress ਕੋਲੇ ਵੀ punjab ਲਈ ਕੋਈ ਕਲੀਅਰ ਕੱਟ ਮਾਡਲ ਨਹੀਂ ਹੈ। congress ਕੀ ਕਹਿ ਰਹੀ ਹੈ? ਅਸੀਂ ਲੱਖ ਰੁਪਇਆ ਮਹਿਲਾਵਾਂ ਦੇ ਖਾਤੇ 'ਚ ਪਾ ਦਿਆਂਗੇ। congress ਕਹਿ ਰਹੀ ਹੈ ਅਸੀਂ ਕਿਸਾਨਾਂ ਦਾ ਕਰਜ਼ਾ ਮਾਫ ਕਰ ਦਿਆਂਗੇ, ਅਸੀਂ MSP ਲਾ ਦਿਆਂਗੇ। ਉਹ ਤਾਂ captain ਵੀ ਕਹਿੰਦਾ ਸੀ, ਮਨਪ੍ਰੀਤ badal ਵੀ ਜਦੋਂ congress ਸੀ, ਕਿ ਅਸੀਂ ਸਾਰਾ ਕਰਜ਼ਾ ਮਾਫ ਕਰ ਦਿਆਂਗੇ। ਮੈਨੂੰ ਲੱਗਦਾ ਇਸ ਸਭ ਦੇ ਕਾਰਨ ਕੀ ਅਜਿਹਾ ਮਾਹੌਲ ਬਣਿਆ ਕਿ ਪਿੰਡਾਂ 'ਚ ਲੋਕ ਸੋਚ ਰਹੇ ਨੇ ਕਿਉਂ ਨਾ ਅਮ੍ਰਿਤਪਾਲ ਸਿੰਘ ਨੂੰ ਜਿਤਾਈਏ, ਕਿਉਂ ਨਾ ਸਰਬਜੀਤ ਸਿੰਘ ਖਾਲਸਾ ਨੂੰ ਜਿਤਾਈਏ, ਕਿਉਂ ਨਾ ਜਿਹੜੇ ਬਰਾੜ ਦਾ ਪੁੱਤਰ ਹੈ ਕਮਲਜੀਤ ਬਰਾੜ, ਅਸੀਂ ਉਹਦੇ ਬਾਰੇ ਸੋਚੀਏ, ਕਿਉਂ ਨਾ ਸਿਮਰਨਜੀਤ ਸਿੰਘ ਮਾਨ ਬਾਰੇ ਸੋਚੀਏ ਕਿਉਂਕਿ ਉਹ ਪਿਛਲੀ ਵਾਰੀ ਵੀ ਜਿੱਤਿਆ। ਮੇਰੇ ਕਹਿਣ ਦਾ ਮਤਲਬ ਸੀ ਕਿ ਜਿਹੜੇ ਆਜ਼ਾਦ ਉਮੀਦਵਾਰ ਕਹਿ ਲਈਏ, ਅਮ੍ਰਿਤਪਾਲ ਸਿੰਘ ਆਜ਼ਾਦ ਹੈ, ਸਰਬਜੀਤ ਸਿੰਘ ਖਾਲਸਾ ਆਜ਼ਾਦ ਹੈ, ਕੀ ਇਹਨਾਂ ਵੱਲ ਜਿਹੜਾ ਝੁਕਾਅ ਬਣ ਰਿਹਾ ਉਹਦਾ ਕਾਰਨ ਇਹ ਹੈ ਕਿ ਵੱਡੀਆਂ ਪਾਰਟੀਆਂ ਨੇ ਗੱਲਾਂ ਜ਼ਿਆਦਾ ਕੀਤੀਆਂ, ਦਾਅਵੇ ਵੱਡੇ ਵੱਡੇ ਕਰਤੇ, ਜਿਹੜੇ ਕੰਮ ਕੀਤੇ ਨੇ ਉਹ ਤਾਂ ਕੀਤੇ ਨੇ, ਪਰ ਜਿਹੜੇ ਪੰਜਾਬੀਆਂ ਦੀ ਚਾਹਤ ਸੀ, ਪਾਣੀਆਂ ਦੀ ਵੰਡ ਸੀ, ਬਿਜਲੀਆਂ ਦਾ ਮਸਲਾ ਸੀ, ਸਰਹੱਦੀ ਕਿਸਾਨਾਂ ਦੇ ਮਸਲੇ ਨੇ, punjabi ਬੋਲਦੇ ਇਲਾਕੇ ਨੇ, punjab 'ਚ ਬੇਰੁਜ਼ਗਾਰੀ ਹੈ, ਇਹ ਸਾਰੇ ਮਸਲਿਆਂ ਨੂੰ ਤਾਂ ਕਿਸੇ ਨੇ ਐਡਰੈਸ ਹੀ ਨਹੀਂ ਕੀਤਾ। ਕੀ ਇਸੇ ਕਰਕੇ ਲੋਕ ਉਭਾਰ ਲੈ ਰਹੇ ਨੇ ਆਮ ਲੋਕਾਂ ਦੀ ਵੋਟ ਦਾ? ਮੇਰਾ ਸਵਾਲ ਇਹ ਸੀ।
ਤੁਹਾਡੀ ਗੱਲ ਜਿਹੜੀ ਹੈ, ਇਹਦਾ ਮੈਂ ਬਿਲਕੁਲ ਜੇ ਸਿੱਧੇ ਤੌਰ ਤੇ ਦੇਖਾਂ ਤੇ ਜਿਹੜੀ ਤੁਸੀਂ ਗੱਲ ਕੀਤੀ ਕਿ ਜੇ ਅਮ੍ਰਿਤਪਾਲ ਸਿੰਘ, ਕਮਲਜੀਤ ਬਰਾੜ, ਸਿਮਰਨਜੀਤ ਸਿੰਘ ਮਾਨ, ਸਰਬਜੀਤ ਸਿੰਘ, ਜੇ ਇਹਨਾਂ ਸਾਰਿਆਂ ਦੀ ਗੱਲ ਕਰਦੇ ਹਾਂ ਕਿ ਵੀ ਇਹਨਾਂ ਦੇ ਵੱਲ ਰੁਝਾਨ ਕਿਉਂ ਵੱਧ ਰਿਹਾ। ਦੇਖੋ, punjab ਦੇ ਵਿੱਚ ਇੱਕ ਬੜੀ ਕਲੀਅਰ ਕੱਟ ਜਿਹੀ ਚੀਜ਼ ਹੈ ਕਿ ਇਹ ਰੁਝਾਨ ਤਾਂ ਹੀ ਵੱਧ ਸਕਦਾ ਕਿ ਜੇ ਬਾਕੀਆਂ, ਜਿਵੇਂ ਤੁਸੀਂ ਕਿਹਾ ਵੀ ਕਿ ਬਾਕੀ ਸਾਰੀ ਪਾਰਟੀਆਂ ਤੋਂ ਜੇ ਧਿਆਨ ਜਾਂ ਮੋਹ ਭੰਗ ਹੋ ਗਿਆ punjab ਦਾ। ਪਰ ਕਿਆ ਇਹ ਮੋਹ ਭੰਗ ਹੋ ਗਿਆ ਜਾਂ ਇਦਾਂ ਦਾ ਲੱਗ ਰਿਹਾ ਕਿ ਮੋਹ ਭੰਗ ਹੋ ਗਿਆ? ਕਿਉਂਕਿ ਸਿਰਫ ਰੂਰਲ ਵੋਟ ਦੇ ਉੱਤੇ ਹੀ ਸਭ ਕੁਝ ਡਿਸਾਈਡ ਹੋ ਜਾਏ, ਇਹਦਾ ਵਸਤੂ ਸਥਿਤੀ ਨਹੀਂ ਆ। ਪਾਰਟੀਆਂ ਨੂੰ ਇਹ ਲੱਗ ਰਿਹਾ ਕਿਉਂਕਿ ਪਾਰਟੀਆਂ ਇਹ ਮੰਨ ਕੇ ਚੱਲ ਰਹੀਆਂ ਕਿ ਅਰਬਨ ਵੋਟ ਦੇ ਵਿੱਚ ਸਾਡੇ ਆਪਣੇ ਜਿਹੜੇ ਸੈਕਟਰਸ ਹੈਗੇ ਉਹ ਸੇਫ ਹੈਗੇ ਆ, ਰੂਰਲ ਵੋਟ ਦੇ ਵਿੱਚ ਚੇਂਜਸ ਨੇ।
ਚਲੋ ਬਿਲਕੁਲ ਜੀ। ਸੋ ਬੜੇ ਵਿਚਾਰ, ਅਸੀਂ ਮੁੱਦੇ ਤੋਂ ਥੋੜ੍ਹੇ ਜਿਹੇ ਵੱਖ ਵੀ ਗਏ, ਪਰ ਅੱਜ ਦੇ ਸਮੇਂ ਦੀ ਜ਼ਰੂਰਤ ਹੈ ਕਿਉਂਕਿ ਹੋਰ ਬਹੁਤ ਸਾਰੇ ਇਸ਼ੂ ਨੇ ਜਿਹੜੇ ਆਪਸ ਦੇ ਵਿੱਚ ਆ ਕੇ ਜੁੜਦੇ ਨੇ। ਫਿਲਹਾਲ ਅੱਜ ਇਸ ਪ੍ਰੋਗਰਾਮ ਨੂੰ ਖਤਮ ਕਰਾਂਗੇ, ਲੇਕਿਨ ਤੁਹਾਡਾ ਕੋਈ ਵੀ ਸੁਝਾਅ ਜਾਂ ਸਲਾਹ ਹੈ ਤੇ ਤੁਸੀਂ ਜ਼ਰੂਰ ਦਿੰਦੇ ਰਿਹਾ ਕਰੋ। ਆਉਂਦੇ ਦਿਨਾਂ ਦੇ ਵਿੱਚ ਵੀ ਇਹ ਸਾਰੇ ਅਹਿਮ ਮਸਲੇ ਨੇ ਜਿਹੜੇ ਅਸੀਂ ਇਹਨਾਂ ਨੂੰ ਉਭਾਰਾਂਗੇ। ਬਹੁਤ ਧੰਨਵਾਦ ਵੈਂਕਟ ਸਾਹਿਬ।